ਹੁਣ ਤਾਂ ਬੋਲਿਆ ਵੀ ਨਹੀਂ ਜਾਂਦਾ, ਤੜਕੇ ਦੇ ਬੈਣ ਪਾਏ।
ਹੁਣ ਤਾਂ ਜਾਣਾ ਕਿੱਥੇ ਐ?
ਮੈਂ ਤਾਂ ਠੇਕੇ ਤੇ ਲਾ ਦੇ, ਮੈਂ ਤਾਂ ਔਖਾ ਵਾਲਾ।
ਘਰੇ ਛੱਡਿਆ ਨਹੀਂ ਆ?
ਨਾ, ਠੇਕੇ ਤੇ ਲਾ ਦੇ ਅੱਜ ਦਾ ਦਿਨ।
ਕੁੜੀ ਸੀ ਇੱਕ 2.5 ਨੰਬਰ, ਉਹਦੀ ਨਿਗਾਹ ਐਨਕ ਲੱਗੀ ਹੋਈ ਸੀ 2.5 ਨੰਬਰ ਦੀ, ਮੈਂ ਉਹ ਲਾਹਤੀ ਸੀ। ਜੇ ਨਾ ਕੋਈ ਫਰਕ ਪਿਆ ਫਿਰ ਬਣਾਉ ਸੁਰਮਾ।
ਚੱਕ।
ਹਾਂ, ਦੇਖਾਂ ਕਿ ਮੈਂ ਦੇਖਾਂ ਡੇਲੀ ਮਾੜੀ ਜੀ ਐ ਕਰੀ।
ਡੇਲੀ ਦੇਖ ਹੋਰ ਅੰਦਰ ਪੁਤਲੀ ਚੈੱਕ ਕਰ ਗਾਹਾਂ ਵਾਲੀ।
ਥੋੜਾ ਜਿਹਾ, ਹਾਂ।
ਗਾਹਾਂ ਵਾਲੀ ਪੁਤਲੀ ਤੇ ਮਾਰ ਦੇਗਾ।
ਉਹ ਜੱਟ ਜੇਲਾਂ ਤੋਂ ਨਹੀਂ ਡਰਦੇ ਹੁੰਦੇ।
ਬਸ ਕਰੋ ਜੀ, ਇੰਨਾ ਗੁੱਸਾ ਨਾ ਕਰੋ। ਨਾਲੇ ਜੇਲਾਂ ਬਾਰੇ ਨਾ ਸੋਚੋ, ਤੇ ਜੇਲ੍ਹ 'ਚ ਵਾਗੇ ਪੈਸੇ ਕਿੰਨੇ ਲੱਗਣਗੇ ਉਹਦੇ ਬਾਰੇ ਸੋਚੋ ਤੁਸੀਂ।
ਤੂੰ ਤਾਂ ਹੁਣ ਕੀ ਮੁੜਨਾ, ਲੰਘ ਗਈ ਘੜੀ ਕਦ ਮੁੜਦੀ ਮਿੱਤਰਾਂ ਦੀ ਬਾਜ ਗੋਰੀਏ।
ਤੇ ਜਿੰਦਰਾ।
ਖਾਲੀ ਕੰਧਾਂ ਵਿੱਚ ਵੱਜ ਵੱਜ ਮੁੜਦੀ।
ਜਿੰਦਰਾ ਵੇ, ਰੋਈ ਜਾਨਾ?
ਕੁਛ ਨਹੀਂ ਬਿੱਲੋ ਜੀ, ਬਾਕੀ ਮੇਰੇ ਘਰ ਵਾਲੇ ਆਈ ਸੀ।
ਤੇਰੇ ਘਰ ਵਾਲੀ ਬਾਗੀ ਵੇਖੀ ਗਈ ਹੋਣੀ ਆ। ਕੋਈ ਗੱਲ ਨਹੀਂ, ਅੱਜ ਦੋ ਚਾਰ ਦਿਨਾਂ ਤੱਕ। ਚਾਹ ਫੜ ਤੂੰ, ਚਾਹ ਪੀ ਲੈ।
ਮੀਤਾ ਬਾਗੀ।
ਮਿੱਤਾ ਬਾਗੀ? ਵੇ ਕਿੱਥੇ ਬਾਗੀ ਮਿੱਤਾ?
ਪਤਾ ਨਹੀਂ ਲੱਗਾ ਜੀ, ਰਾਤੋਂ ਰਾਤ ਬਾਗੀ।
ਕਦੋਂ?
ਰਾਤ ਦੀ ਗੱਲ ਹੈ ਜੀ।
ਅੱਛਾ, ਹੈ ਕਿਵੇਂ ਬਾਗੀ? ਕੁਛ ਦੱਸ ਕੇ ਤਾਂ ਗਈ ਹੋ। ਆਪ ਦੂਜੀ ਨੂੰ ਪੁੱਛ ਲੈ, ਕੀ ਪਤਾ ਇਹਨੇ ਭਜਾਤੀ ਹੋਵੇ ਕਿਸੇ ਗੱਲ ਤੋਂ।
ਕਿਹਨੂੰ ਇਲਜ਼ਾਮ ਲਾਵਾਂ ਜੀ ਮੈਂ, ਕਿਹਨੂੰ ਯਕੀਨ ਕਰਾਂ, ਕਿਹਨੂੰ ਕਿਹਨੂੰ ਕਹਾਂ ਮੈਂ, ਹੈਂ? ਆਪਦੇ ਨਸੀਬ ਮਾੜੇ ਨੇ ਜੀ ਮੇਰੇ।
ਵੇ ਸੱਚੀ ਵੇ ਸੱਚੀ ਭੱਜ ਗਈ? ਮੈਨੂੰ ਤਾਂ ਯਕੀਨ ਜਿਹਾ ਨਹੀਂ ਹੋਈ ਜਾਂਦਾ।
ਸੱਚੀ ਬਾਗੀ ਜੀ, 2 ਤੋਲੇ ਸੋਨੇ ਦੇ ਲੈ ਗਈ।
ਹੈਂ? ਕੀ?
2 ਤੋਲੇ ਸੋਨੇ ਦੇ ਲੈ ਗਈ।
2 ਤੋਲੇ? ਵੇ ਹੁਣ ਤਾਂ ਸੋਨਾ ਵੀ ਲੱਖ ਨੂੰ ਗਿਆ ਪਿਆ। ਵੇ 2 ਲੱਖ ਦਾ ਤਾਂ ਸੋਨਾ ਹੀ ਲੈ ਗਈ।
ਆਏ ਓਏ।
ਵੇ ਥਾਣੇ ਜਾ ਕੇ ਰਪਟ ਲਿਖਾਈ ਆ ਤੈਨੇ?
ਥਾਣੇ ਕੋਲੇ ਥਾਣਾ ਕੀ ਕਰੂ ਜੀ? ਤੈਂ ਦੱਸੋ ਮੈਨੂੰ ਥਾਣਾ ਕੀ ਕਰ ਦੂਗਾ ਜਦੋਂ ਬੰਦਾ ਬੇਈਮਾਨ ਹੀ ਹੋ ਗਿਆ। ਮੈਂ ਕੋਈ ਕਸਰ ਛੱਡੀ ਤੀ ਜੀ? ਤੁਹਾਡੇ ਸਾਹਮਣੇ ਕਿੱਡਾ ਵਿਹਾਰ ਕਰਿਆ ਤੀ। ਹੈਂ?
ਸਹੀ ਗੱਲ ਆ ਜਿੰਦਰਾ, ਇੰਨਾ ਤਾਂ ਹਲੇ ਅਸੀਂ ਨਹੀਂ ਵਿਆਹ ਦਾ ਪ੍ਰੋਗਰਾਮ ਰੱਖਿਆ ਜਿੰਨਾ ਤੂੰ ਰੱਖ ਬੈਠਾ ਸੀਗਾ।
ਇਤਬਾਰ ਨਾ ਕਰੋ ਜੀ, ਇਤਬਾਰ ਮਾਰ ਗਿਆ ਜੀ ਮੈਨੂੰ ਜਨਾਨੀ ਤਾਂ, ਇਤਬਾਰ ਮਾਰ ਗਿਆ ਮੈਨੂੰ। ਗੱਲਾਂ 'ਚ ਲਿਆਉਂਦੀ ਹੱਥ ਨੇ ਪੈਣ ਵੇਲੇ, ਕਹਿੰਦੀ ਮੈਂ ਤਾਂ ਜਨਮ ਜਨਮ ਤੱਕ ਤੇਰਾ ਸਾਥ ਦੇਊ, ਜਿਵੇਂ ਮਿਰਜੇ ਦਾ ਬੱਕੀ ਦਿੰਦੀ ਤੀ। ਕਿ ਮੈਂ ਉਹ ਜੀ ਮਿਰਜੇ ਦੀ ਬੱਕੀ, ਉਹਦੀ ਮਸਾਇਲ ਦਿੰਦੀ ਤੀ ਮੈਨੂੰ।
ਕੌਣ ਦਿੰਦੀ ਸੀ?
ਕਹਿੰਦੀ ਮੈਂ ਜਿਵੇਂ ਬੱਕੀ ਨਾਲ ਤੀ ਉਵੇਂ ਤੇਰੇ ਨਾਲ ਰਹੂੰਗੀ। ਮੈਨੂੰ ਕੀ ਪਤਾ ਤੀਗਾ 2 ਤੋਲੇ ਲੈ ਕੇ ਉੱਡੂ ਏ।
ਵੇ ਬੜੀ ਮਾੜੀ ਹੋਈ, ਮੈਂ ਤਾਂ ਸੁਣ ਕੇ ਹਲੇ ਵੀ ਯਕੀਨ ਨਹੀਂ ਹੁੰਦਾ ਵੀ ਲੈ ਭੱਜ ਗਈ।
ਯਕੀਨ ਤਾਂ ਜੀ, ਯਕੀਨ ਤਾਂ ਜਿਹਦੇ ਨਾਲ ਬਣੀ ਆ ਉਹਨੂੰ ਨਹੀਂ ਹੁੰਦਾ, ਤੁਹਾਨੂੰ ਕਿੱਥੇ ਹੋਊਗਾ। ਮੈਂ ਕੋਈ ਮਾੜਾ ਬੰਦਾ ਤੀਗਾ।
ਨਾ ਨਾ ਜਿੰਦਰਾ, ਤੂੰ ਤਾਂ ਇੰਨਾ ਸਾਊ ਬੰਦਾ, ਤੂੰ ਤਾਂ ਊਈਂ ਨਹੀਂ ਬੋਲਦਾ ਕਿਸੇ ਨੂੰ।
ਮੈਂ ਆਪਦੀ ਰੋਟੀ ਪੱਕਦੀ ਕਰੀ ਜੀ।
ਇੱਕ ਗੱਲ ਕਹਾਂ ਵੈਸੇ, ਤੈਨੂੰ ਤਾਂ ਹਾਈ ਲੱਗੀ ਤੇਰੀ ਪਹਿਲਾਂ ਵਾਲੀ ਘਰ ਵਾਲੀ ਦੀ।
ਬਸ ਜੀ, ਮੈਂ ਤਾਂ ਦੰਦਾ ਲੈ ਲਿਆ, ਮੈਨੂੰ ਤਾਂ ਦੰਦੇ ਨੇ ਲੈ ਲਿਆ ਜੀ, ਮੈਨੂੰ ਤਾਂ ਦੰਦੇ ਨੇ ਲੈ ਲਿਆ।
ਚੱਲ ਕੋਈ ਨਾ, ਦੇਖੋ ਰੋਣ ਨਾਲ ਤਾਂ ਕੁਝ ਬਣਨ ਨਹੀਂ ਲੱਗਿਆ।
ਚਲੋ ਐ ਤਾਂ ਫਿਰ ਬੰਦੀ ਸੁਖੀ ਚਾਹੀਦੀ ਆ, ਐ ਤਾਂ ਹੁਣ ਨੀਵੇਂ 'ਚ ਤਾਂ ਫਿਰ ਮਾਰ ਪੈਂਦੀ ਆ ਨਾ ਪਾਣੀ ਦੀ। ਪਰਾਂ ਤਾਂ ਬਚਤ ਹੋਣੀ ਤੁਹਾਡੀ। ਅੱਛਾ ਹਾਂ।
ਖੜਿਆ ਨਹੀਂ ਜਾਂਦਾ, ਬਹਿ ਕੇ ਗੱਲ ਕਰ ਲੈ।
ਨਹੀਂ, ਮੇਰੀ ਗੱਲ ਸੁਣ ਲੈ, 3 ਦਿਨ ਹੋ ਗਏ ਬੁਰਾ ਹਾਲ ਕਰ ਰੱਖਿਆ ਸਾਡੇ ਤਾਂ, ਸਾਡਾ ਤਾਂ ਦਮ ਨਹੀਂ ਲੈ ਰਿਹਾ ਇਹ। ਬਹੁਤ ਜ਼ਿਆਦਾ ਮੀਂਹ ਆ, ਨੁਕਸਾਨ ਤਾਂ ਫਿਰ ਹੋਊਗੀ ਫਸਲਾਂ ਦਾ, ਹੁਣ ਨੁਕਸਾਨ ਤਾਂ ਹੋਊਗਾ ਨਾ। ਹੋਰ ਇਹ ਤਾਂ ਸਾਰੇ ਕਹਿੰਦੇ ਨੇ ਵੀ ਸਾਰੇ ਵੀ ਪੰਜਾਬ ਸੂਬੇ 'ਚ ਹੀ ਕਹਿੰਦੇ ਨੇ ਵੀ ਹੋਰ ਵੀ ਸੂਬਿਆਂ 'ਚ ਜ਼ਿਆਦੇ ਮੀਂਹ ਤਾਂ।
ਹਰਿਆਣੇ ਚ ਹੈ।
ਹਾਂ।
ਰਾਜਸਥਾਨ ਚ ਰਾਸਾ।
ਹੋਰ ਚਲੋ ਭਾਈ ਫਿਰ ਇਹਦੇ ਮੂਹਰੇ ਕੀ ਜ਼ੋਰ ਆ ਕਹਿੰਦਾ। ਹੁਣ ਤਾਂ ਯਕੀਨ ਨਹੀਂ ਮੰਨਣਾ, 3 ਦਿਨ ਹੀ ਤਾਂ ਇਹਨੇ ਇੰਨੀ ਝੱਟ ਲਾਈ ਆ ਨਾ। ਇੱਥੋਂ ਤੂੰ ਐ ਹਿਸਾਬ ਲਾ ਲਾ ਵੀ ਇੱਥੋਂ ਜਾਂਦਾ ਸੁਨਾਮ, ਸੁਨਾਮ ਵਾਲੇ ਨਾਲੇ ਚੋਂ ਚੱਕ ਕੇ ਨਮੋਲੀ ਪਾਉਂਦਾ ਮੀਂਹ। ਹੋਰ ਹੁਣ ਲੈ, ਹੁਣ ਤਾਂ ਇਹਨੂੰ ਐ ਹਿਸਾਬ ਲਾ ਲਾ ਵੀ ਤੂੰ ਜਾਣ ਦਾ ਟਾਈਮ ਲੱਗਦਾ ਕੱਲਾ, ਜੇ ਸੁਨਾਮ ਵਾਲੇ ਚ ਘਟਿਆ ਹੋਊ ਪਾਣੀ ਫਿਰ ਲੌਂਗ ਵਾਲੇ ਚੋਂ ਚੱਕ ਲਿਆਉਂਦਾ ਹੈਗਾ।
ਅੱਛਾ।
ਮਾਰੂ ਗੇੜਾ ਫਿਰ ਮੈਂ, ਮਾੜਾ ਸੁੱਕ ਪੱਕਾ ਹੁਣ ਤੇ ਮਾਰੂ ਗੇੜਾ ਹੋਰ।
ਦੇਖ ਲੈ, ਨਹੀਂ ਕਿਸ਼ਤੀ ਮੰਗਾ ਲੈਣੇ ਬਾਹਰੋਂ ਜੇ ਜਾਣਾ ਹੈ ਭਾਈ। ਹੋਰ ਫਿਰ
ਜਿਆਦੇ 3 ਦਿਨਾਂ ਦਾ ਜਿਆਦੇ ਖਰਾਬ ਆ ਕੰਮ ਥੋੜਾ, 3 ਦਿਨਾਂ ਤੋਂ ਜਿਆਦੇ ਥੋੜਾ ਜਿਹਾ।
ਚੱਲ ਕੱਟ ਫਿਰ।
ਹਾਂ।
ਹਾਈ।
ਹੋਰ ਜੀਰੀ ਤਾਂ ਭਗੋਲੇ ਚੜੀ ਖੜੀ ਜਾ, ਦੇਖਦੇ ਫਿਰ ਕੀ ਬਣਦਾ ਸਪਰੇਹਾਂ ਦਾ ਖਰਚਾ। ਹਾਂ ਖੜ ਜਾਣਾ, ਤੈਨੂੰ ਨਹੀਂ ਕਹੇ ਤਾਂ ਆਰਾਮ ਆ ਲਵੇ। ਚੰਗਾ ਫਿਰ ਆਹੋ ਕਰ ਲੋ ਕੰਮ ਹੋਰ। ਚੰਗਾ ਚੰਗਾ। ਇਹ ਸਾਲ ਦਾ ਸਾਰੇ ਪਾਸੇ ਤਾਂ ਰਾਮੇ ਮੀਂਹ, ਆਪਾਂ ਕਹਿੰਦੇ ਵੀ ਕੱਲਾ ਆਪਣੇ ਆ।
ਕਿਉਂ ਓਏ? ਹੈਂ? ਹਾਂ।
ਇਹ ਤਾਂ ਮੇਰੀ ਮਾਸੀ ਦਾ ਮੁੰਡਾ ਸੀ ਇਹ।
ਅੱਛਾ, ਸ਼ੁਕਰ ਆ ਪਹਿਲੀ ਵਾਰੀ ਬੰਦੇ ਨੂੰ ਫੋਨ ਲਾਇਆ ਤੈਂ ਜ਼ਿੰਦਗੀ 'ਚ।
ਹਾਂ, ਤਰਸਿਆਲੇ ਤੋਂ। ਤੇ ਕਈ ਪੁੱਛਦਾ ਸੀ ਬੰਦੀ ਸੁਖੀ, ਬਾਪਾ ਜੀ ਬੰਦੀ ਸੁਖੀ ਤਾਂ ਠੀਕ ਹੈ।
ਹਾਂ।
ਮੈਂ ਉਹ ਜ਼ਿਆਦੇ ਆ ਮੀਂਹ 3 ਦਿਨਾਂ ਤੋਂ ਮਾਮਾ ਹੁਣ ਜ਼ਿਆਦੇ ਖਰਾਬ ਹੋਇਆ ਪਿਆ ਹੈਗਾ।
ਅੱਛਾ।
ਹਾਂ ਤੇ ਉਹ ਹੈ ਦੱਸ।
ਓਹੋ, ਮੈਂ ਤਾਂ ਇਹਦੀ ਮੰਗ ਤਾਂ ਡਾਕਟਰ ਨੂੰ ਹੀ ਲਾ ਲਿਆ ਕੱਲ੍ਹ ਵਾਲੇ ਨੂੰ।
ਤੇ ਡਾਕਟਰ ਤਾਂ ਕੋਈ ਨਾ, ਮੈਂ ਤੈਨੂੰ ਐ ਕਹਿਣਾ ਵੀ ਪਹਿਲਾਂ ਨਾਲੋਂ ਤਾਂ ਮਾੜਾ ਮੋਟਾ ਤਾਂ ਫਰਕ ਪਿਆ ਹੋਊਗਾ, ਰੂੜੀ ਚ ਦੱਬਿਆ ਸੀ ਤੈਨੂੰ ਹੈ।
ਹੈ ਮਾੜਾ ਮੋਟਾ ਤਾਂ ਸੰਦੀਪ ਆ ਗਿਆ ਉੱਤੇ ਹੀ।
ਹਾਂ, ਜੇ ਉਹ ਘੰਟਾ ਕੁ ਨਾ ਆਉਂਦਾ ਫਿਰ ਤੂੰ ਐ ਹਿਸਾਬ ਲਾ ਲਾ ਵੀ ਫਿਰ ਤਾਂ ਬਸ ਲਵੀ ਲੈ ਲਿਆ ਸੀ ਕੰਮ ਆਪਾਂ ਸਾਰਾ।
ਹਾਂ ਹਾਂ ਹਾਂ, ਇਹ ਤਾਂ ਇੱਕ ਲੱਤ ਹੀ ਲੱਗਦੀ ਆ, ਊਂ ਵੀ ਸਾਹੇ ਵਾਲਾ ਕੰਮ ਹੀ ਆ ਬਸ ਮੇਰਾ ਤਾਂ। ਹਾਂ
ਹਾਂ ਉਹ ਐ ਦੱਸ ਮੈਨੂੰ ਵੀ ਰੁਪਈਏ ਚੋਂ ਜਾਣੀ ਕਿ ਚਪਾਨੀ ਦਾ ਤਾਂ ਫਰਕ ਪੈ ਗਿਆ ਹੂ?
ਨਾ, ਐਂ ਵੱਧਦਾ ਭਾਈ, ਐਵੇਂ ਹੀ ਆਪਾਂ ਕਿਉਂ ਝੂਠ ਮਾਰੀਏ, ਗੱਲ ਕੱਲ ਕੱਲ ਨੂੰ ਦੇਣੀ ਆ ਜਾਂਦੀ ਐ ਇੱਥੋਂ।
ਵੱਧ। ਹਾਂ ਹਾਂ ਹਾਂ, ਆਹ ਕਿਹੜੀ ਆ? ਆਹ ਹੈਗੀ ਆਹ ਦੇਖਾ ਰੇ ਖੜ ਜਾ, ਹਾਂ, ਆਦੇ ਅੱਖ ਚ ਐ ਤਾਂ ਆਦੇ ਆਦੇ ਉਹ ਪੈਂਦੀ ਆ, ਡੂੰਘ ਪੈਂਦੀ ਆ ਅੱਖ ਚ, ਗੋਡੇ ਦੀ ਅੱਖ ਲਵੇ।
ਹਾਂ ਹਾਂ, ਆ ਜਾ ਐ ਐ ਐ। ਆਹੋ, ਐਂ ਤਾਂ ਇਸ਼ਕਰਾ ਕਰਦਾ ਬਸ ਬਸ ਕਰ ਹੋਰ।
ਹਾਂ, ਇਹ ਤਾਂ ਕੋਈ ਨਾ, ਹੁਣ ਮੈਂ ਇੱਕ ਗੱਲ ਦੇਖ ਲਈ, ਬਥੇਰਾ ਮੇਰੇ ਸਾਲ ਦਾ ਕਰ ਲੈ ਲੜੇ ਲੁੱਚੇ ਕੰਮ, ਹੁਣ ਤਾਂ ਮੈਨੂੰ ਉਹ ਕਿਤਾਬ ਲੱਭ ਗਈ ਮੇਰੀ ਪੁਰਾਣੀ, ਹੁਣ ਤਾਂ ਆਪਾਂ ਨੁਕਤੇ ਹਨਾ ਭਲਾ ਕਰਿਆ ਕਰਾਂਗੇ ਲੋਕਾਂ ਦਾ।
ਹਾਂ ਚੱਲ ਫਿਰ, ਚੱਲ ਵਧੀਆ। ਢਾਈ ਪੀ ਵਾਲਿਆਂ ਵਾਂਗੂ ਨੂੰ, ਢਾਈ ਪੀ ਵਾਲਿਆਂ ਵਾਂਗੂ ਅੱਡੇ ਤੇ ਲਾ ਕੇ ਸ਼ੀਸ਼ੀਆਂ ਬਾਈ ਜੀ।
ਹਾਂ, ਆਪਾਂ ਕਿਹੜਾ ਕੋਈ ਰੁਪਈਆ ਲੈਣਾ ਯਾਰ। ਨਾ ਆਏ ਨਹੀਂ, ਆਪਾਂ ਤਾਂ ਵਧੀਆ ਪਾਵਾਂਗੇ, ਆਪਦਾ ਕੰਮ ਕਾਰ ਵਧੀਆ ਕਰਾਂਗੇ।
ਹਾਂ
ਹਾਂ ਹਾਂ,
ਅੱਛਾ, ਨਾ ਉਹਨਾਂ ਦਾ ਵੀ ਵਧੀਆ, ਮਾੜਾ ਨਹੀਂ, ਜੇ ਉਹ ਕਿਸੇ ਦਾ ਭਲਾ ਹੁੰਦਾ ਹੋਵੇ।
ਉਹ ਕੰਮ ਮਾੜਾ ਨਹੀਂ।
ਭਲਾ ਤਾਂ ਮੇਰੀ ਗੱਲ ਸੁਣ ਲੈ, ਭਲਾ ਤਾਂ ਚਾਹੀਦੀ ਕਿਵੇਂ ਮਰਜ਼ੀ ਕਰ ਦੋ, ਜਿਹੜੇ ਮਰਜ਼ੀ ਹਾਲਤ 'ਚ ਕਰ ਦੋ, ਭਲਾ ਤਾਂ ਚੰਗੀ ਚੰਗਾ। ਭਲਾ ਕੋਈ ਮਾੜਾ ਨਹੀਂ ਕਿਸੇ ਦਾ।
ਹਾਂ, ਆ ਜਾ ਆ ਜਾ।
ਭਲਾ ਕਰੋ ਬਿਨਾ ਮਤਲਬ ਤੋਂ, ਬਿਨਾ ਕਿਸੇ ਸਾਨ ਤੋਂ।
ਆਹੋ, ਗਾਉਂ ਤੋਂ।
ਹਾਂ।
ਜਿੰਦਰ, ਚੁੱਪ ਕਰ ਜਾਣਾ ਵੇ ਜਿੰਦਰਾ।
ਤੁਹਾਡੇ ਆਸਰਾ ਹੀ ਅੱਜ ਤਾਂ, ਤੁਹਾਡੇ ਆਸਰਾ ਬਿੱਲੋ ਜੀ। ਹੁਣ ਤਾਂ ਜੀ ਮਨ ਇੰਨਾ ਟੁੱਟ ਗਿਆ, ਹੁਣ ਤਾਂ ਮੇਰਾ ਸਾਰਾ ਯਕੀਨ ਹੀ ਨਹੀਂ ਰਿਹਾ ਕਿਸੇ ਤੇ, ਇਹੋ ਜਿਹਾ ਮਨ ਟੁੱਟਿਆ। ਹੁਣ ਤਾਂ ਜੇ ਰੱਬ ਵੀ ਆਵੇ ਨਾ, ਰੱਬ ਤੇ ਵੀ ਯਕੀਨ ਨਹੀਂ ਹੈਗਾ।
ਚੱਲ ਜਿੰਦਰਾ, ਚੁੱਪ ਕਰ ਜਾ, ਦੇਖੀ ਐ ਨਾ ਕਰ, ਮੇਰਾ ਤਾਂ ਆਪ ਮਨ ਭਰਿਆ, ਫਿਰ ਤਾਂ ਆਪ ਸਵੇਰ ਦਾ ਮਨ ਬਾਹਲਾ ਹੀ ਖਰਾਬ ਹੋ ਰਿਹਾ।
ਮਨ ਤਾਂ ਇਹ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਮਨ ਕਿੰਨਾ ਖਰਾਬ ਆ। ਮੈਂ ਜੀ ਨਾਲੇ ਲੋਕਾਂ ਤੋਂ ਗੱਲਾਂ ਕਰਾ ਲੀਆਂ ਵੀ ਇਹ ਦੂਜੀ ਬਹੂ ਲਿਆਂਦੀ, ਨਾਲੇ ਜੀ ਮੈਨੂੰ,
ਹੁਣ ਤਾਂ ਕਹਿ ਗਈ ਉਹ ਤਾਂ, ਹੁਣ ਕੀ ਲਿਆਂਦੀ?
ਨਾਲੇ ਜੀ ਮੇਰਾ ਕੁਛ ਬਣਿਆ ਨਹੀਂ, ਮੇਰਾ ਕੁਛ ਬਣੀ ਹੀ ਨਹੀਂ ਜੀ। ਬਸ ਕੋਈ ਕਰਮਾਂ ਦਾ ਗੇੜ ਲਾ ਲਓ ਜੀ, ਕੋਈ ਪਿਛਲੇ ਕਰਮ ਲਾ ਲਓ ਮੂਹਰੇ ਆ ਕੇ ਕਰੇ ਹੋਏ। ਐਤਕੀ ਤਾਂ ਮੈਂ ਕੁੱਤੇ ਦੇ ਡਾਂਗ ਵੀ ਨਹੀਂ ਮਾਰੀ ਆ ਆ ਆ ਆਪਣਾ ਮਨੁੱਖੀ ਜੂਨੀ ਚ। ਪਿਛਲੇ ਪਿਛਲੇ ਜਨਮਾਂ 'ਚ ਕੀ ਪਤਾ ਕੋਈ ਹੱਡਾ ਰੋੜੀ ਵਾਲਾ ਕੁੱਤਾ ਹੋਵਾਂ, ਉਹੀ ਪਾਪ ਕਰੀ ਜਾਂਦਾ, ਉਹੀ ਮੂਹਰੇ ਆਈ ਜਾਂਦੇ ਨੇ।
ਚਲ ਕੀ ਪਤਾ, ਮੇਰਾ ਤਾਂ ਆਪ ਸੱਚੇ ਸਵੇਰ ਦਾ ਮਨ ਬਾਹਲਾ ਹੀ ਖਰਾਬ ਹੋਇਆ ਪਿਆ।
ਚਲੋ ਹੁਣ ਜੀ ਇਹ ਤਾਂ ਭਾਣਾ, ਇਹ ਤਾਂ ਮੰਨਣਾ ਪਊ ਮੈਨੂੰ। ਤੁਸੀਂ ਨਾ ਇਹ ਜਿਹਾ ਸਟੈਪ ਚੱਕਿਓ, ਕਿਉਂਕਿ ਬੰਦੇ ਨੂੰ ਬਹੁਤ ਔਖਾ ਹੋ ਜਾਂਦਾ।
ਨਾ ਨਾ, ਮੈਂ ਕਾਹਨੂੰ ਜਾਨੀ ਆ ਕਿਤੇ, ਤੇ ਮੈਂ ਤੇ ਇਹ ਗੱਲ ਤੋਂ ਮਨ ਖਰਾਬ ਕਰੀ ਬੈਠੀ ਆ। ਅੱਜ ਉਹ ਆਈ ਸੀਗੀ, ਕੀ ਨਾਮ ਆ, ਮੋਟੀ ਜੀ ਗੋਰੀ ਜੀ ਆਪਣੇ ਪਿੰਡ ਦੀ।
ਲਾਭੋ?
ਲਾਭੋ, ਹਾਂ ਲਾਭੋ, ਲਾਭੋ ਉਹ ਆਈ ਸੀ ਕਿਸੇ ਮੁੰਡੇ ਨੂੰ ਨਾਲ ਲੈ ਕੇ, ਕਹਿੰਦੀ ਤੁਸੀਂ ਰਾਮਾ ਘਰੇ ਰੱਖ ਰੱਖਿਆ, ਰਾਮਾ ਸਾਡਾ 35,000 ਰੁਪਇਆ ਲੈ ਗਿਆ, ਮੈਂ ਤਾਂ ਤੁਹਾਡੇ ਤੇ ਨਾ ਕੇਸ ਕਰੂੰਗੀ, ਤੈਨੂੰ ਵੀ ਅੰਦਰ ਕਰਾਊਂ ਮੈਨੂੰ ਕਹਿੰਦੀ।
ਹਾਂ, ਮੈਂ ਤਾਂ ਜੀ ਦੁਨੀਆ ਤੋਂ ਬੜਾ ਦੂਰ ਜਾਣਾ ਚਾਹੁੰਦਾ, ਮੈਂ ਇਹ ਲੜਾਈਆਂ ਤੋਂ ਥੱਕ ਗਿਆ।
ਫਿਰ ਮੈਂ ਕੀ ਕਰਾਂ, ਮੈਨੂੰ ਐ ਤਾਂ ਸਲਾਹ ਦੇ। ਦੇਖੀ ਇਹ ਵੀ ਘਰੇ ਨਹੀਂ ਹੈਗੇ, ਮੈਂ ਫੋਨ ਕਰਿਆ ਸੀ ਵੀ ਘਰੇ ਆ ਜਾਓ, ਇਹਨਾਂ ਨੇ ਫੋਨ ਹੀ ਨਹੀਂ ਚੱਕਿਆ ਅੱਗੋਂ।
ਕੁਛ ਨਾ ਕਰੋ ਜੀ, ਬਸ ਸਬਰ ਦਾ ਘੁੱਟ ਪੀਓ, ਸਬਰ ਵਾਲੀ ਵੱਡੀ ਤਾਕਤ ਆ। ਸਬਰ ਬਸ ਜੇ ਕਰ ਲਿਆ ਤੁਸੀਂ ਨਾ, ਜਿਹੜਾ ਬੰਦਾ ਤੁਹਾਡੇ ਨਾਲ ਕਰੂਗਾ ਉਹੀ ਭਰੂਗਾ। ਤੁਸੀਂ ਸਬਰ ਰੱਖੋ, ਜਦੋਂ ਤੁਹਾਨੂੰ ਪਤਾ ਵੀ ਤੁਸੀਂ ਸਿੱਧੇ ਹੋ ਕਿਸੇ ਨਾਲ, ਹਨਾ, ਆਪਣੀ ਨੀਤ ਸਿੱਧੀ ਹੈ ਜੀ, ਆਪਾਂ ਕਿਸੇ ਦਾ ਮਾੜਾ ਨਹੀਂ ਕਰਿਆ।
ਸਹੀ
ਪਰ ਐਂ ਆ, ਜੇ ਉਹਨੇ ਜਾਣਾ ਤੀਗਾ, ਮੀਤਾ ਨੇ ਜਾਣੀ ਤੀ, ਤਾਂ ਦੱਸ ਕੇ ਜਾਂਦੀ।
ਵੇ ਮੈਂ ਇੱਥੇ ਆਪਦੇ ਦੁੱਖੜੇ ਸੁਣਾਈ ਨੇ, ਤੂੰ ਆਪਦੇ ਦੁੱਖੜੇ ਲੈ ਕੇ ਬੈਠਾ। ਮੈਂ ਕਿਹਾ ਤੂੰ ਮੇਰਾ ਕੋਈ ਹੱਲ ਦੱਸ, ਤੂੰ ਉਹ ਮਿੱਤਾਂ ਨੂੰ ਹੀ ਲਈ ਬੈਠਾ।
ਮੈਨੂੰ
ਹੁਣ ਜਿਹੜੀ ਬਾਗੀ ਉਹ ਬਾਗੀ, ਉਹਨੇ ਕਿਹੜਾ ਹੁਣ ਮੁੜ ਕੇ ਆ ਜਾਣਾ। ਮੈਂ ਵੀ ਜਾ ਕੇ ਇਹਨਾਂ ਨੂੰ ਫੋਨ ਮਿਲਾਵਾਂ।
ਚਾਹ ਤਾਂ ਦੇ ਜੋ, ਚਾਹ ਤਾਂ ਦੇ ਜੋ।
ਅੱਛਾ, ਆ ਤਾਂ ਭੁੱਲ ਹੀ ਗਈ ਸੀ। ਮੈਂ ਵੀ ਜਾ ਕੇ ਇਹਨਾਂ ਨੂੰ ਫੋਨ ਮਿਲਾ ਕੇ ਦੇਖਾਂ ਵੀ ਆ ਜਾ, ਕੀ ਪਤਾ ਜਾ ਕੇ ਥਾਣੇ 'ਚ ਨਾਂ ਨਾ ਲਿਖਾ ਦੇ। ਚੱਲ ਉਹਦਾ ਲਿਖਾਵੇ, ਕੰਜਰ ਦਾ ਲਿਖਾ ਦੇ, ਮੇਰਾ ਕਾਹਨੂੰ ਲਿਖਾਉਂਦੀ ਆ, ਮੈਨੂੰ ਕਹਿ ਕੇ ਗਈ ਆ।
ਨਹੀਂ, ਸੋਡਾ ਨਹੀਂ ਮੈਂ ਆਉਣ ਦਿੰਦਾ ਜੀ, ਮੈਨੂੰ ਚਾਹ ਪੀ ਲੈਣ ਦਿਓ, ਮੈਂ ਜਾਨਾ ਇਹਦੇ ਕਣੀ।
ਹਾਂ, ਮਾੜਾ ਜਾ ਕੇ ਆਈ ਤੂੰ।
ਤੁਸੀਂ ਫਿਕਰ ਨਾ ਕਰੋ।
ਠੀਕ ਹੈ, ਮੈਂ ਵੀ ਦੇਖਦੀ ਆ ਫੋਨ ਮਿਲਾ ਕੇ ਇਹਨੂੰ।
ਮੈਂ ਕਿਤੇ ਕੱਲੀ ਬਹਿ ਕੇ ਸੋਚੀ ਦੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਮੈਂ ਜੀ ਕਿੰਨਾ ਕੁਝ ਕਰਿਆ ਸੀ।
ਆ ਕਿੱਧਰ ਆਉਂਦੀ ਆ?
ਨਹੀਂ ਵੇ ਸੰਦੀਪ, ਲੱਗਿਆ ਪਤਾ ਕੁਛ ਭਲਾ ਉਹਦਾ?
ਹਾਂ, ਕਿਹਦਾ?
ਵੇ ਉਹ ਭੱਜ ਗਈ ਡੋਲਾ ਜਿਹੜੀ ਨੂੰ ਤੁਸੀਂ ਲੈ ਕੇ ਆਏ ਸੀ ਸਹੇੜ ਕੇ।
ਭੱਜ ਗਈ?
ਤੇ ਹੋਰ ਹੁਣ ਤਾਂ ਸਾਰਾ ਸਿਉਣਾ ਸੰਭਰ ਕੇ ਬਾਗੀ ਜਿਹੜਾ ਮੇਰਾ ਵੀ ਚੱਕ ਕੇ ਉਹਨੂੰ ਪਤਾ ਸੀ ਉਦੋਂ ਹੋਸ਼ਿਆਂ ਨੇ।
ਕਦੋਂ ਹੋ ਗਿਆ ਕੰਮ ਇਹ?
ਰਾਤ ਤੜਕੇ ਸਾਨੂੰ ਤਾਂ ਉੱਠਣ ਸਾਰ ਪਤਾ ਲੱਗਿਆ ਜਦੋਂ ਉਹ ਬੁੱਕੀ ਜਾਂਦਾ ਸੀਗਾ ਬੈਠਾ।
ਆ ਹੁਣ ਰੋਈ ਜਾਂਦਾ ਉਹ।
ਤੇ ਹੋਰ ਉਹ ਤਾਂ ਘਰੇ ਬੈਠਾ ਬੁੱਕਣ ਲੱਗ ਰਿਹਾ ਉਹ ਤਾਈ ਨੂੰ ਬੁਲਾ ਕੇ।
ਓਏ ਮੈਂ ਤਾਂ ਹਸਪਤਾਲ ਚੋਂ ਆਇਆ, ਬਿਪਤਾ ਚੋਂ ਆਇਆ, ਬਿਪਤਾ ਤੈਂ ਪਾਤੀ ਆਉਂਦੇ ਨੂੰ।
ਬੇ ਮੈਨੂੰ ਤਾਂ ਐ ਸੀ ਕਿਤੇ ਉਹਦੇ ਕਰਕੇ ਆਇਆ ਤੈਨੂੰ ਫੋਨ ਕਰਤਾ ਹੋਵੇ।
ਮੈਨੂੰ ਤਾਂ ਕਿਸੇ ਗੱਲ ਦੀ ਨਹੀਂ ਪਤਾ, ਮੈਂ ਤਾਂ ਤੇਰੇ ਦੱਸੇ ਤੋਂ ਪਤਾ ਲੱਗਿਆ ਹੁਣ ਵੀ ਏਡੀ ਗੱਲ ਹੋ ਗਈ।
ਅੱਛਾ,
ਹੋਰ ਹੁਣ ਤੂੰ ਕਿੱਧਰ ਫਿਰਦੀ ਆਂ ਤੁਰੀ ਫਿਰ ਹੁਣ?
ਮੈਂ ਤਾਂ ਐਂ ਪਤਾ ਕਰਦੀ ਸੀ ਪਿੰਡ ਚੋਂ ਕੋਈ ਸੂਹ ਮਿਲ ਜੇ ਕਿਸੇ ਨੇ ਦੇਖੀ ਹੋਵੇ।
ਨਾ ਨਾ, ਫਿਰ ਐਂ ਵੀ ਨਹੀਂ ਮਿਲਦੀ ਉਹ, ਅਗਲਾ ਲੈ ਕੇ ਗਿਆ ਹੋਊ ਕੋਈ ਚੜਾ ਕੇ ਬਈ, ਕੱਚੇ ਪੈਰੀ ਨਹੀਂ ਅਗਲਾ ਆਉਂਦਾ ਹੈਗਾ ਫਿਰ।
ਆਹੋ, ਫਿਰ ਇਹੋ ਜਿਹੀਆਂ ਡਿਫਾਲਟਰਾਂ ਚੜਕੀ ਜਾਂਦੀਆਂ ਹੁੰਦੀਆਂ ਨੇ ਕਿਸੇ। ਤੁਸੀਂ ਐਂ ਹੁਣ ਸਹੇੜ ਜਰਾ ਸਹੇੜੀ ਸੀ ਇਹੋ ਜਿਹੀ, ਤਾਂ ਹੀ ਅਗਲੀ ਖੜ ਗਈ।
ਹੋਰ ਹੁਣ ਸੇਣ ਨੂੰ ਭੈਣ ਦੀ ਮਰਾ ਗਿਆ ਸੀ, ਸਾਂਪ ਪਵਾ ਲਈ, ਜਿੱਥੋਂ ਆਈ ਤੀ ਉੱਥੇ ਬਾਗੀ ਹੁਆ ਅਗਲੀ।
ਲੈ ਤੂੰ ਤੇ ਮਾਸੜ ਦਾ ਐ ਮੇਰੇ ਸਿਰ ਆਉਂਦੇ ਸੀਗੇ ਚੜ ਚੜ ਕੇ, ਜਿਵੇਂ ਹੁਣੀ ਮਾਰ ਦੋਗੇ ਮੈਨੂੰ ਤਾਂ।
ਉਹ ਤੈਨੂੰ ਸਮਝਾਉਂਦੇ ਤੀ ਵੀ ਇਹ ਥੋੜਾ ਚਿਰ ਹੀ ਹੈ ਤਾਂ ਹੁਣ ਭੱਜ ਜਾਂਦੀ ਹੈ, ਤੂੰ ਸਿਆਣੀ ਬਣ।
ਆਇਆ ਐ ਕਰਕੇ ਬਹਿੰਦਾ ਸੰਦੀਪ ਉੱਤੇ ਤੂੰ ਵੀ।
ਐਂ ਤਾਂ ਫਿਰ ਵਿਆਹ ਸ਼ਾਦੀ 'ਚ ਤਾਂ ਬੰਦਾ ਬਣਦਾ ਠਣਦਾ ਹੀ ਹੁੰਦਾ, ਇਹਨੂੰ ਹੀ ਕਾਮਲੀਆਂ ਗੱਲਾਂ ਕਰੀ ਜਾਂਦੀਆਂ।
ਆਹਾ ਮੈਂ ਦੁੱਧ ਪਾ ਕੇ ਆਇਆਗਾ।
ਦੁੱਧ ਪਾ ਕੇ ਆਉਂਦਾ, ਕਿੱਟ ਪਾ ਕੇ ਦੁੱਧ ਪਾ ਕੇ ਆਉਂਗਾ। ਹਸਪਤਾਲ ਚੋਂ ਆਇਆ, ਰਾਤ ਲਾ ਕੇ ਆਇਆ ਉੱਥੇ, ਉੱਥੇ ਮੇਰੇ ਨਾਲ ਦੀ ਮਿੰਟ ਨਹੀਂ ਨੀਂਦ ਆਈ।
ਅੱਛਾ, ਕੱਲ ਉੱਥੇ ਵਗ ਗਿਆ ਸੀ।
ਦਲੀਆ ਲੈ ਕੇ ਗਿਆ ਕਰਕੇ ਮੇਰੀ ਮਾਂ ਨੂੰ ਕਿੰਨੀ ਭਰ ਕੇ, ਉਹਦਾ ਜੋਰੇ ਹੁਣੀ ਖਵਾ ਕੇ ਨਾਲੇ ਰਾਤ ਕਾਂਡ ਕਰਤਾ ਜੋਰੇ ਹੁਣਾਂ ਨੇ।
ਕੀ ਹੋ ਗਿਆ ਵੇ?
ਉੱਥੇ ਉਹਦੇ ਨਾਲ ਲੜ ਪਏ ਕੰਪਿਊਟਰ ਨਾਲ, ਮੇਰੇ ਸਾਲਿਆਂ ਨੇ ਉੱਥੇ ਜਲੂਸ ਕੱਢਤਾ।
ਤੁਹਾਡੇ ਵੀ ਹੈ ਨੀ ਨਾਨਕੇ ਜੇ ਲੱਖਣ ਵਾਲੇ ਹਨਾ?
ਸਾਰੀ ਰਾਤ ਇੱਕ ਮਿੰਟ ਵੀ ਅੱਖ ਮੀਚ ਕੇ ਨਹੀਂ ਦੇਖੀ ਮੈਂ, ਕਦੇ ਕਿਹਦੇ ਨਾਲ ਲੜ ਪਏ, ਕਦੇ ਕਿਹਦੇ ਨਾਲ ਲੜ ਪਏ।
ਕਿਉਂ, ਤੂੰ ਵੀ ਲੜ ਪਿਆ ਵੇ?
ਮੈਂ ਕਾਹਨੂੰ ਲੜ ਪਿਆ, ਮੈਂ ਤਾਂ ਛਡਾਉਣ ਚ ਤੀ।
ਅੱਛਾ, ਊਂ ਤੂੰ ਲੜਨ ਵਾਲਾ ਕਿੱਥੇ ਆ, ਤੂੰ ਤਾਂ ਕੁੱਟ ਖਾਣ ਵਾਲਾ ਚੋਂ।
ਹੋਰ ਹੁਣ ਲੈ, ਮੈਂ ਤਾਂ ਲਾਉਣਾ ਹੁੰਨਾ ਥਾਪੜੇ।
ਅੱਛਾ ਚੱਲ ਕੋਈ ਨੀ, ਬਚਿਆ ਨੀ ਕੁਛ
ਹਾਂ, ਹੁਣ ਕੀ ਬਚਣਾ, ਹੁਣ ਕੀ ਹੋਣਾ ਇਹਦੇ ਵਿੱਚ?
ਤੇਰੇ ਕੋਲ? ਨਾਲੇ ਕਿੱਥੇ ਹੋਣਾ, ਝੋਟਾਂ ਦੇ ਘਰੇ ਲੱਸੀ ਭਾਲਦੀਆਂ ਉਹੀ ਗੱਲ।
ਕੱਪੜੇ ਨੇ ਇਕੱਲੇ ਧੋਣ ਵਾਲੇ ਨੇ ਉਹ ਵੀ। ਖੜ ਜਾ, ਕੀ ਦਾ ਆ ਗਿਆ। ਹੈਲੋ, ਹਾਂਜੀ ਹਾਂਜੀ, ਸੰਦੀਪ ਹੀ ਬੋਲਦਾ ਜੀ। ਹਾਂ ਜੀ, ਜੋਰਾ ਸਿੰਘ, ਹਾਂ ਮੇਰਾ ਮਾਮਾ ਹੀ ਹੈ ਜੀ ਇਹ। ਲੈ ਜਾਓ ਜੀ, ਲੈ ਜਾਓ, ਘੜੀਸ ਕੇ ਲੈ ਜਾਓ ਇਹਨੂੰ, ਗੱਡੀ ਦੇ ਮਗਰ ਪਾ ਲਓ ਪਿੱਕੇ ਦੇ ਇਹਨੂੰ, ਘੜੀਸ ਕੇ ਚੀਮਿਆਂ ਤੱਕ ਲੈ ਜਾਓ ਜੀ ਇਹਨੂੰ। ਹਾਂ, ਨਾ ਨਾ ਨਾ, ਅਸੀਂ ਸਾਡਾ ਕੋਈ ਵਾਹ ਵਾਸਤਾ ਨਹੀਂ ਜੀ, ਅਸੀਂ ਤਾਂ ਇਹਨੂੰ ਕਟਾ ਕੇ ਰਾਜੀ ਆ, ਇਹ ਹੈ ਨਹੀਂ ਬੰਦਾ ਕੰਮ ਦਾ ਜੀ। ਹਾਂ ਹਾਂ ਹਾਂ, ਅੱਛਾ ਜੀ। ਨਾ ਨਾ ਨਾ, ਉਹ ਲੈ ਹੁਣ ਕੰਪਿਊਟਰ ਨਾਲ ਕਾਹਦਾ ਬੈਂਸ, ਕੋਈ ਬੈਰ ਨਹੀਂ ਤੀ ਸਾਡਾ ਉਹਦੇ ਨਾਲ ਕੰਪਿਊਟਰ ਨਾਲ। ਇਹ ਰਾਤ ਨੂੰ ਲੜੇ ਨੇ ਜੀ, ਉਹੀ ਧੱਕੇ ਨਾਲ ਲੜੇ ਨੇ ਉਹਦੇ ਨਾਲ, ਮੈਨੂੰ ਸਾਰੀ ਗੱਲ ਦਾ ਪਤਾ, ਬਾਕੀ ਮੈਂ ਤੁਹਾਨੂੰ ਤੁਹਾਡੇ ਕੋਲੇ ਆ ਕੇ ਦੱਸੂੰਗਾ ਜੀ।
ਮੈਂ ਫੇਰ ਕਰ ਲਈ ਗੱਲ, ਮੇਰੀ ਸੁਣ ਲੈ ਪਹਿਲਾਂ।
ਹਾਂ ਜੀ ਹਾਂ, ਨਾ ਨਾ, ਕੰਪਿਊਟਰ ਸਹੀ ਹੈ ਜੀ, ਸਹੀ ਹੈ ਜੀ, ਉਹ ਤਾਂ ਵਿਚਾਰਾ ਉਹਦੇ ਉਹੀ ਥਾਪੜੇ ਲੱਗ ਗਏ।
ਹੱਥੋਂ
ਠੀਕ ਹੈ ਜੀ। ਨਾ ਨਾ, ਦਬੱਲੋ ਜੀ, ਮੈਂ ਤਾਂ ਕਹਿੰਦਾ ਘੋਟਾ ਝਾੜੋ ਇਹਨਾਂ ਤੇ। ਠੀਕ ਹੈ ਜੀ, ਚੱਲ ਮੈਂ ਬਾਕੀ ਆ ਕੇ ਦੱਸਦਾ ਜੀ। ਠੀਕ ਹੈ ਠੀਕ ਹੈ ਠੀਕ ਹੈ।
ਬੇ ਉਹੀ ਬਗਾਨੇ ਦੀ ਸਾਈਡ ਲਈ ਨਾ, ਕੰਪਿਊਟਰ ਸਹੀ ਆ ਕੇ ਤੈਨੂੰ ਕੀ ਪਤਾ?
ਮੈਨੂੰ ਪਤਾ ਹੈਗਾ ਸਾਰਾ, ਉਹੀ ਮੇਰੇ ਸਾਲੇ ਨੇ ਬਹਾਨਾ ਲੈ ਲਿਆ ਮੜੀ ਜੀ ਗੱਲ ਤੋਂ।
ਅਸਰ ਚੱਲ ਉਹ ਤਾਂ ਮੇਰੀ ਗੱਲ ਸੁਣ ਲੈ, ਚੁੱਲ੍ਹੇ 'ਚ ਪਵੇ ਗੱਲ, ਉਹ ਤੋਂ ਤਾਂ ਮੈਂ ਕੀ ਲੈਣਾ। ਮੇਰੀ ਗੱਲ ਸੁਣ ਲਾ, ਹੁਣ ਅਗਲੀ ਆਪ ਭੱਜੀ ਹੈਗੀ, ਕੱਲ ਨੂੰ ਠੋਡੇ ਲਾਣੇ ਦਾ ਐ ਨਹੀਂ ਪਤਾ, ਨਾਲੇ ਬਾਪੇ ਦਾ ਧੋਤੀ ਚੱਕ ਜੇ ਕੱਲ ਨੂੰ ਆ ਕੇ ਐ ਕਹਦੇ ਵੀ ਹਾਂ ਵੀਰੋ ਨੇ ਭਜਾਤੀ, ਮੇਰਾ ਕੋਈ ਹੱਥ ਨਹੀਂ ਬਈ।
ਹਾਂ, ਮੇਰੀ ਗੱਲ ਸੁਣ ਲੈ, ਕੱਚੀ ਗੱਲ ਮੈਂ ਵੀ ਨਹੀਂ ਕਰਦਾ, ਸਾਨੂੰ ਪੜਤਾਲ ਕਰ ਲੈਂਦੇ ਗੱਲ ਦੀ, ਵਿੱਚੋਂ ਗੱਲ ਕੀ ਹੈ, ਠੀਕ ਹੈ? ਐਵੇਂ ਤੈਨੂੰ ਮੈਂ ਕਹੀ ਜਾਵਾਂ, ਹਾਂ ਮੈਂ ਗਾਰੰਟੀਆਂ ਲਈ ਜਾਵਾਂ ਤੇਰੀਆਂ, ਤੇਰੀ ਕਿਹੜਾ ਗਾਰੰਟੀ ਹੈ ਕੋਈ?
ਹਾਂ ਮੇਰੀ ਗੱਲ ਸੁਣ ਲੈ, ਵਿੱਚੋਂ ਗੱਲ ਗੁੱਲ ਦਾ ਮੈਨੂੰ ਨਹੀਂ ਪਤਾ।
ਹਾਂ, ਵਿੱਚੋਂ ਗੱਲ ਦਾ ਕੀ ਪਤਾ ਤੈਂ ਭਜਾਤੀ ਹੋਵੇ।
ਹਾਂ ਮੈਂ ਕਿਉਂ ਭਜਾਊਂ?
ਹਾਂ, ਤੇਰਾ ਕੀ ਪਤਾ ਹੈਗਾ ਕੋਈ?
ਮੈਂ ਤਾਂ ਸਹਿਮਤ ਹੋ ਗਈ ਸੀ। ਦੇਖ ਮੈਨੂੰ ਜਿੰਦਰ ਕਹਿੰਦਾ ਵੀ 20 ਲੱਖ ਰੁਪਈਆ ਆਊਗਾ।
ਦਾਰੂ ਪੀਤੀ ਹੋਈ ਹੈ ਤੇਰੀ ਅੱਜ ਵੀ?
ਮੈਂ ਲਾਪੜਾ ਮਨੂੰ ਕਕਾ ਕੇ ਕਿਹੜੀ ਦਾਰੂ ਪੀਤੀ ਆ ਮੈਂ?
ਹੋਰ ਲਾਪੜਾ ਮਾਰੇਂਗੀ ਗਾਹਾਂ ਤੂੰ, ਰੋਜ਼ ਦਾਰੂ ਨਹੀਂ ਪੀਂਦੀ ਤੂੰ, ਜਲੂਸ ਕੱਢਦੀ ਫਿਰਦੀ ਆਂ, ਤਾਂ ਹੀ ਤਾਂ ਦੂਜੀ ਲੈ ਤੀ ਅਗਲਾ।
ਕਦੋਂ ਪੀਨੀ ਆ ਗਈ? ਹਾਂ ਉਹਦੇ ਲੱਛਣਾ ਕਰਕੇ ਲਿਆ ਦੀ।
ਹਾਂ, ਲੱਛਣਾ ਕਰਕੇ ਲੈ ਤੀ ਗਾਹਾਂ।
ਹਾਂ ਉਵੇਂ ਬੋਲੀ ਜਾਂਦਾ ਸਿਰੇ ਸਿਰ ਚੜੀ ਜਾਂਦਾ, ਊਂ ਫਾਸਲੇ ਖਾਏਗਾ ਭਾਗ ਜਾ ਗਾਹਾਂ।
ਚੰਗਾ ਤੁਰਦੀ ਬਾਣ ਇੱਥੋਂ, ਅੜਕੀ ਮੇਰੇ ਸਾਲੇ ਦੀ ਬਿਪਤਾ ਛੇੜੀ ਜਾਂਦੇ ਨੇ। ਕੋਈ ਨਾ, ਮੈਨੂੰ ਪਤਾ ਕਰ ਲੈਣ ਦੇ, ਪਤਾ ਕਰ ਲੈਣ ਦੇ ਕੋਈ ਨਾ, ਜੇ ਤੇਰਾ ਹੱਥ ਹੋਇਆ ਨਾ ਖਿੱਚੂ ਤੈਨੂੰ ਮੈਂ, ਕਿਹੜੀ ਦੇਖੀ ਕਿਹੜੀ ਸਾ ਤੈਨੂੰ ਮੈਂ।
ਮੈਂ ਨਹੀਂ ਡਰਦੀ, ਕੀ ਕੜੀਸੇਗਾ ਤੂੰ? ਮੈਂ ਤਾਂ ਡਰਨ ਵੇਲੇ ਨਹੀਂ ਡਰੀ। ਗੱਲਾਂ ਦੇਖ ਲੈ, ਆਹ ਦੇਖ ਲੈ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਸਾਰੀ ਗੱਲ ਮੋੜ ਘੋੜ ਕੇ ਮੇਰੇ ਤੇ ਲਿਆਉਣਗੇ, ਕੋੜਮਾ ਕੋੜਮਾ ਸਾਰਾ ਇਕੱਠਾ ਹੈਗਾ। ਕੋਈ ਨਹੀਂ, ਮੈਂ ਵੀ ਡਰਦੀ ਨਹੀਂ ਹੈਗੀ। ਫਿਰ ਜੇ ਮੈਂ ਕਰਨਾ ਹੀ ਹੁੰਦਾ ਨਾ ਸਾਹਮਣੋਂ ਚੁਕਾਉਂਦੀ, ਮੈਨੂੰ ਕੀ ਲੋੜ ਪਈ ਸੀ? ਅਗਲੀ ਆਪ ਹੀ ਬਾਗੀ, ਮੈਨੂੰ ਤਾਂ ਪਤਾ ਹੀ ਸੀ ਵੀ 4 ਕੁ ਦਿਨ ਕੱਟੂਗੀ। ਭੌਂਕਦੇ ਕਿਵੇਂ।
ਚੱਕ ਲਾ ਫੋਨ। ਹੈਲੋ, ਹੋਣਾ ਕੀ ਹੈ ਜੀ, ਤੁਹਾਡੇ ਬਿਨਾਂ ਨਾ ਬਸ ਲੋਕ ਇੱਥੇ ਮੈਨੂੰ ਵੱਢ ਖਾਣ ਨੂੰ ਆ ਕੇ ਪੈਂਦੇ ਨੇ। ਲੱਭੋ ਆਈ ਸੀ, ਨਾਲ ਉਹਦੇ ਇੱਕ ਹੋਰ ਮੁੰਡਾ ਸੀਗਾ। ਮੈਨੂੰ ਕਹਿੰਦੇ ਰਾਮਾ ਤੋਂ ਸਾਡੇ ਤੋਂ 35,000 ਰੁਪਇਆ ਲੈ ਗਿਆ। ਹਾਂ, ਕਹਿੰਦੇ ਹੁਣ ਤੁਹਾਡੇ ਸਾਰੇ ਟੱਬਰ ਨੂੰ ਅੰਦਰ ਕਰੋ, ਉਹ ਤੁਹਾਡੇ ਕੋਲੇ ਰਹਿੰਦਾ। ਤੁਹਾਡਾ ਨਾਂ ਵੀ ਲੈਂਦੀ ਸੀ, ਕਰਨੈਲ ਦਾ ਵੀ ਲੈਂਦੀ ਸੀ, ਮੈਨੂੰ ਵੀ ਕਹਿੰਦੀ ਤੈਨੂੰ ਵੀ ਅੰਦਰ ਚੁਕਾਉਂਗੀ। ਦੱਸ ਜੀ ਮੈਂ ਕੀ ਕਿਹਾ ਉਹਨੂੰ? ਮੈਂ ਲੈ ਕੇ ਆਈ ਹਾਂ ਪੈਸੇ? ਮੇਰੀ ਗੱਲ ਸੁਣੋ, ਮੈਥੋਂ ਨਹੀਂ ਹੁਣ ਇੱਥੇ ਰਿਹਾ ਜਾਂਦਾ, ਇੱਥੇ ਇੱਟੇ ਘਰ 'ਚ ਮੈਂ ਇਕੱਲੀ ਕਹਿ ਰਹੀ ਜਿੰਦਰ ਵੀ ਜੇ ਪੁਲਿਸ ਵਾਲੇ ਆ ਗਏ ਮੈਂ ਕਿੱਥੇ ਜਾਊਂਗੀ, ਮੈਨੂੰ ਕੌਣ ਦੇਖੂਗਾ? ਛੇਤੀ ਘਰੇ ਆ ਜਾਓ। ਜਿੰਦਰ ਕੀ ਰੋਕੂਗਾ ਉਹਨਾਂ ਨੂੰ? ਜਿੰਦਰ ਤਾਂ ਆਪ ਰੋਈ ਜਾਂਦਾ ਬੈਠਾ। ਜਿੰਦਰ ਦੀ ਜਿਹੜੀ ਨਵੀਂ ਬਹੂ ਨਹੀਂ ਸੀ, ਉਹ ਭੱਜ ਗਈ। ਹੋਰ 2 ਤੋਲੇ ਸੋਨਾ ਵੀ ਲੈ ਗਈ ਨਾਲ। ਬਾਕੀ ਗੱਲ ਹੁਣ ਮੈਂ ਤੈਨੂੰ ਘਰੇ ਆਏ ਤੇ ਦੱਸੂ, ਛੇਤੀ ਘਰੇ ਆ ਜਾਓ ਬਸ।
ਹੈਲੋ।
ਹਾਂ ਮੰਮੀ, ਪੈਸਿਆਂ ਦਾ ਹੱਲ ਤਾਂ ਹੋ ਗਿਆ।
ਹੋ ਗਿਆ?
ਹਾਂ ਹਾਂ, ਆਂਟੀ ਮਿਲੀ ਆ ਮੈਨੂੰ, ਸਰਪੰਚ ਤੋਂ ਵੱਧ ਚੱਲਦੀ ਇਹਦੀ ਪਿੰਡ 'ਚ।
ਸ਼ੁਕਰ ਜੇ ਹੋ ਗਿਆ ਭਾਈ। ਅੱਛਾ।
ਹਾਂ ਹਾਂ।
ਲਾਭੋ ਆ ਭੈਣੇ, ਲਾਭੋ।
ਅੱਛਾ ਅੱਛਾ, ਠੀਕ ਹੈ।
ਹਾਂ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ।
ਮੈਂ ਕਰਨੈਲ ਦੀ ਭਾਬੀ ਆ, ਕਰਨੈਲ ਮੇਰਾ ਜੇਠ ਆ। ਹੈ ਤੇ ਹੁਣ ਤੂੰ ਪੈਸਿਆਂ ਦੀ ਚਿੰਤਾ ਨਾ ਕਰ, ਬਸ ਪੈਸੇ ਮਤਲਬ ਕਿ ਤੁਹਾਡੇ ਜਦੋਂ ਮੇਰੇ ਕੋਲੇ ਗੱਲ ਪਹੁੰਚ ਗਈ, ਆ ਗਏ ਮਤਲਬ ਕਿ।
ਅੱਛਾ।
ਲੈ ਭੈਣੇ, ਜਦੋਂ ਤੂੰ ਐਡੀ ਗੱਲ ਕਹਿਤੀ ਨਾ, ਮੈਂ ਤਾਂ ਸੁਣਨ ਸਾਰ ਨਾ ਬਸ ਮੈਨੂੰ ਤਾਂ ਐ ਹੋ ਗਿਆ ਵੀ ਪੈਸੇ ਤਾਂ ਆ ਹੀ ਗਏ ਸਾਡੇ ਕੋਲੇ।
ਹਾਂ ਹਾਂ,
ਜਿਹੜੀ ਤੀਵੀਂ ਐਡੇ ਦਬਕੇ ਨਾਲ ਗੱਲ ਕਰਦੇ ਨਾ, ਉਹ ਤੀਵੀਂ ਦੀ ਕਿਵੇਂ ਨਾ ਚੱਲੇ ਭੈਣੇ, ਤੇ ਕਿਵੇਂ ਨਾ ਪੈਸੇ ਦੇ।
ਬਸ ਮੈਂ ਤਾਂ ਕਦੇ ਮਾਣ ਜਾਣੀ ਕੀਤਾ, ਚੱਲਦੀ ਬਥੇਰੀ ਆ, ਪਰ ਉਹ ਤੁਸੀਂ ਇੱਕ ਗੱਲ ਹੈਗੀ ਆ ਵੀ ਤੁਸੀਂ ਫਸੇ ਤੁਸੀਂ ਨੰਗਾਂ ਦੀ ਹੋ ਹੈ ਨੀ।
ਨਹੀਂ ਭੈਣੇ, ਪੁੱਛ ਨਾ ਕੁਛ, ਆ ਮੁੰਡੇ ਨੇ ਬਾਹਰਲੇ ਸੌਦੇ ਕਰੇ ਨੇਗੇ ਹੈ, ਇੰਨਾ ਸੋਹਣਾ ਘਰ ਬਾਹਰ ਤੇ ਆਖ ਮਾਂ ਵੇਚ ਕੇ ਮੈਂ ਤਾਂ ਬਾਗਲ ਲਊਂਗਾ।
ਅੱਛਾ,
ਹਾਂ, ਕਾਹਨੂੰ ਕੁਛ ਨਾ ਕੁਛ ਵਿੱਚ ਫਸਾਤੇ ਪੈਸੇ।
ਕੋਈ ਨਾ ਫਿਰ ਬਸ
ਦੁਬਾਰੇ ਭੈਣੇ ਤੇਰੀਆਂ ਮਿੰਟਾਂ ਕਰਦੇ, ਪੈਸੇ ਦਵਾ ਦੇ ਕਿਸੇ ਲੋਟ।
ਉਹਦਾ ਸੰਦਾਂ ਲਈ ਲੈਤਾ ਸੀ ਮੰਮੀ।
ਲੈ ਦੇਖ ਲੈ, ਸੰਦਾਂ ਲਈ ਲੈਤਾ ਤੀ। ਮੇਰੀ ਗੱਲ ਸੁਣ ਲੈ, ਉਹ ਪ੍ਰੀਤੋ ਬਾਗੀ ਬਾਹਰ ਤੇ ਆ ਇਹਨੇ ਪੁੱਛਣਾ ਕੁਛ, ਇਹਨੂੰ ਕੋਈ ਪੈਸੇ ਨਹੀਂ ਦੇਣ ਚਾਹੁੰਦਾ ਹੁਣ।
29,000 ਰੁਪਇਆ ਕਹਿੰਦਾ ਭੈਣੇ ਮੁੰਡਾ, ਬਸ 29,000 ਤੁਹਾਡਾ ਸਮਝ ਲਾ ਆ ਗਿਆ।
ਬਸ ਠੀਕ ਹੈ ਭੈਣੇ, ਮੈਂ ਤਾਂ ਤੇਰਾ ਗੁਣ ਨਾ ਭੁੱਲਾਂ ਜੇ ਤੂੰ ਪੈਸੇ ਦਵਾ ਦੇ।
ਹੈ ਮੰਮੀ, ਮੇਰੀ ਗੱਲ ਸੁਣੀ, ਆਂਟੀ ਲਊਗੀ ਆਪਾਂ ਤੋਂ 6000 ਰੁਪਈਆ ਇਹ।
ਹਾਂ,
6,000 ਰੁਪਇਆ ਮੈਂ ਲਊਂਗੀ।
ਕੋਈ ਨਾ ਕੋਈ ਨਾ, ਮੇਰੀ ਗੱਲ ਸੁਣ, ਜੇ 6000 ਲੈ ਲੂ ਫਿਰ ਕਿੱਡੀ ਗੱਲ ਆ, ਊਂ ਵੀ ਤਾਂ ਇੰਨੇ ਗਈ ਨੇ ਹੈ, ਉਹਦੇ ਦਾ ਸਬਰ ਕਰੀ ਬੈਠੇ ਆ।
ਭੈਣੇ ਮੇਰੀ ਹਾਂ ਇਹ ਗੱਲ ਸੁਣ, ਤੁਹਾਡਾ ਇਧਰੋਂ 20 ਨਿਕਲਿਆ ਏ ਤਾਂ ਤੁਸੀਂ ਸ਼ੁਕਰ ਕਰੋ, ਉਹ ਪੈਸੇ ਦੇ ਲੈਣ ਦੇਣ ਹੈ ਨਹੀਂ ਇਹਨਾਂ ਦੇ ਕੰਮ ਦਾ, ਪਰ ਮੈਂ ਦਵਾ ਦੂੰ, ਮੈਂ ਦਵਾ ਦੂੰ।
ਚੱਲ ਬਸ ਠੀਕ ਆ ਭੈਣੇ, ਮੇਰੀ ਗੱਲ ਸੁਣ, ਜਦੋਂ ਪੈਸੇ ਉਹਨੇ ਫੜਾ ਤੇ ਪਹਿਲਾਂ ਸੇ ਤੂੰ ਆਪਦਾ ਰੱਖ ਲਈ।
ਹਾਂ ਹਾਂ, ਕੋਈ ਉਹ ਤਾਂ ਮੈਂ ਰੱਖੂ, ਹੁਣ ਮੈਂ ਪਕਾਈ ਵੀ ਕਰੂੰਗੀ। ਦੇਖ ਭੈਣਾ, ਐ ਹੁਣ ਇਹਨਾਂ ਨਾਲ ਮੱਥਾ ਲਾਉਣਾ ਕਿਹੜਾ ਸੌਖਾ ਗਾ, ਖਾਲਾ ਜੀ ਦਾ ਬਾੜਾ ਨਹੀਂ ਹੈਗਾ ਕੋਈ।
ਉਹੀ ਤਾਂ ਗੱਲ ਆ। ਇਹ ਤਾਂ ਗੱਲ ਹੈਗੀ ਆ ਭੈਣੇ, ਉਹਦੇ ਦਾ ਫਿਰਦਾ ਇਹ ਮੁੰਡਾ, ਇਹਨੂੰ ਕੋਈ ਲੱਲ ਵੱਲ ਲਾਉਂਦੀ ਨਹੀਂ ਹੈਗੀ ਇਹ ਹੈ, ਟਾਰਾ ਲਾ ਕੇ ਤੋਰ ਦਿੰਦੇ ਨੇ।
ਕੋਈ ਨਾ ਕੋਈ, ਤੂੰ ਚਿੰਤਾ ਨਾ ਕਰ, ਚਿੰਤਾ ਨਾ ਕਰ।
ਹੈ ਮੰਮੀ, ਡੈਡੀ ਦਾ ਠੀਕ ਆ, ਟੈਨਸ਼ਨ ਤਾਂ ਨਹੀਂ ਬੈਠਾ?
ਬੇ ਟੈਨਸ਼ਨ ਤਾਂ ਭਾਈ ਹੁਣ ਹੁੰਦੀ ਆ ਜਦੋਂ ਪੈਸੇ ਦਬ ਰਹੇ ਨੇਗੇ ਕਿਸੇ ਕਣੀ, ਜਦੋਂ ਆਉਂਦੇ ਨਹੀਂ ਟੈਨਸ਼ਨ ਨਾ ਕਰੂਗਾ ਤੇਰਾ ਬਾਪ ਹੋਰ ਕੀ ਕਰੂਗਾ?
ਚੱਲ ਸਮਝਾ ਦੀ ਮਾੜਾ ਜਿਹਾ ਬਸ ਵੀ ਮਿਲ ਜਾਣਗੇ ਆਪਣੇ। ਚੰਗਾ,
ਕੋਈ ਨਾ ਕੋਈ ਨਾ, ਹੁਣ ਤੂੰ ਲੈ ਕੇ ਮੁੜੀ, ਨਾਲੇ ਇਹਦਾ ਬਣਦਾ ਹੱਕ ਇਹਨੂੰ ਦੇ ਕੇ ਆਈ।
ਅੱਜ ਤਾਂ ਨਹੀਂ ਮਿਲਦੇ ਜੀ?
ਨਾ ਅੱਜ ਨਹੀਂ ਹਜੇ, ਹਜੇ ਤਾਂ
ਅੱਜ ਨਹੀਂ ਮਿਲਦੇ ਮੰਮੀ।
ਅੱਛਾ
ਦੋ ਤਿੰਨ ਤਿੰਨ ਚਾਰ ਦਿਨ ਲੱਗ ਜਾਣਗੇ।
ਚੱਲ ਕੋਈ ਨਾ, 3-4 ਦਿਨਾਂ ਨੂੰ ਦੁਬਾਰੇ ਵਗ ਜੀ ਫਿਰ।
ਹਾਂ
ਹਾਂ ਹਾਂ, ਠੀਕ ਆ ਮੰਮੀ, ਆਉਣਾ ਮੈਂ।
ਹਾਂ, ਚੰਗਾ ਪੁੱਤ ਚੰਗਾ।
ਹਾਂ, ਚਾਹ ਪਾਣੀ ਪੀਏਂਗੇ ਭਾਈ?
ਠੀਕ ਆ, ਬਣਾ ਰੱਖੀ ਹੈ।
ਲੈ ਬਾਈ ਤਾਂ ਤੇਰੇ ਨਾਲ ਉਧਰੋਂ ਆਈਆਂ, ਕਹਿੰਦਾ ਬਣਾ ਰੱਖੇ ਚਾਹ। ਨਹੀਂ ਮੈਂ ਤਾਂ ਬਸ ਇੱਕ।
ਚੱਲ ਠੀਕ ਆ ਫਿਰ, ਆਹੀ ਧੰਨਵਾਦ ਤੁਹਾਡਾ, ਆਹੀ ਚਾਹ ਪਾਣੀ।
ਹਾਂ, ਮੇਰਾ ਨੰਬਰ ਨੋਟ ਕਰ ਲੈ, ਫੋਨ ਕਰਕੇ ਪੁੱਛ ਲਈ।
ਹਾਂ ਸੱਚ, ਤੁਹਾਡਾ ਨੰਬਰ ਦਿਓ ਜੀ ਮੈਨੂੰ।
ਹਾਂ, 98
ਹਾਂ ਜੀ, ਠੀਕ ਹੈ ਜੀ।
190। ਹਾਂ, ਅੱਗੇ ਵੀ ਇਹੀ ਆ।
ਆਪ ਭਰ ਹੀ ਦਿਓ ਜੀ,
ਓਹੋ, ਉਹ ਐਡਾ ਫੋਨ ਰੱਖ ਰੱਖਿਆ, ਆਉਂਦਾ ਨਹੀਂ ਚਲਾਉਣਾ ਨਪੁੱਤੇ ਦਿਆਂ ਨੂੰ। ਲੈ ਬਸ, ਹਾਂ ਠੀਕ ਆ, ਲਿਖਿਆ।
ਹੁਣ ਲਿਖਾਉਣਾ ਨਹੀਂ ਆਉਂਦਾ ਜੀ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂ ਚੰਗਾ ਚੰਗਾ।
ਠੀਕ ਹੈ।
ਧੰਨਵਾਦ ਨੂੰ ਮੈਂ ਮੰਤਰੀ ਲੱਗੀ ਹੋਈ ਆਂ। ਮੈਨੂੰ ਤਾਂ ਐਂ ਵੀ ਵਿੱਚੋਂ ਮੇਰਾ 6000 ਰੁਪਇਆ ਬਣ ਜੂ। ਮੈਂ ਤਾਂ ਕਿਸੇ ਤੋਂ ਨਹੀਂ ਚੁੰਡੀ ਨਹੀਂ ਬਣਾਉਂਦੀ, ਫ੍ਰੀ ਚ ਕੰਮ ਤਾਂ ਮੈਂ ਕਰਾਈ ਖੜੀ ਆ।
ਜਿਆਦੇ ਆ ਗਿਆ ਕਾਲੀਆਂ ਘਟਾਵਾਂ ਫੇਰ ਹੈ।
ਇਹ ਨਹੀਂ ਹੱਸਦੀਆਂ ਬਾਈ,
ਆ ਉਹੀ ਤਾਂ ਗੱਲ ਆ। ਕੋਈ ਨਾ ਫਿਰ ਇਹਦੇ ਮੂਰੇ ਕਿਹੜਾ ਕੋਈ ਜ਼ੋਰ ਆ ਕਿਸੇ ਦਾ, ਇਹਦੇ ਘਰ ਦਾ ਕੀ ਪਤਾ ਕਿਸੇ ਨੂੰ ਹੈ।
ਉਹੀ ਤਾਂ ਗੱਲ ਬਿਲਕੁਲ ਜੀ ਬਿਲਕੁਲ।
ਹਾਂ, ਬਿੱਲੋ ਫਿਰਦੀ ਆ ਆਪਣੀ। ਬਿੱਲੋ ਜੀ, ਮੈਂ ਇਹ ਕਹਿਣਾ ਸੁਣੂ, ਮਹਾ ਬੱਦਲ ਆ ਗਿਆ ਚੜ ਕੇ, ਲਵੇ ਹੋ ਕੇ ਗੱਲ ਸੁਣੋ ਮਾੜੀ ਜਿਹੀ ਉਰੇ ਆ ਕੇ ਮੇਰੀ।
ਉਰਾਂ ਹੋ ਜਾਓ।
ਐ ਨਾ ਬੋਲਿਆ ਨਹੀਂ ਜਾਂਦਾ ਉੱਚੀ, ਫਿਰ ਸਿਰ ਉੱਠ ਖੜਦਾ ਹੈਗਾ।
ਹੋਰ
ਐ ਕਰੋ, ਠੀਕ ਹੈ, ਗੁੜ ਪਿਆ ਹੈਗਾ, ਸ਼ੱਕਰ ਪਈ ਹੈਗੀ, ਗੁਲਗੁਲੇ ਬਣਾ ਲਓ, ਮਿੱਠਾ ਸੋਡਾ ਪਾ ਲਿਓ ਜਿਆਦੇ, ਥੋੜਾ ਗੁਲਗੁਲਾ ਪਲਾਈ ਚ ਰਹੇ, ਆਇਆ ਜਾੜਾ ਜੂੜਾ ਦੁਖਦੀਆਂ ਨੇ ਮਾੜੀਆਂ ਮੋਟੀਆਂ।
ਆਹਾ ਆਹੋ ਆਹੋ।
ਹਾਂ, ਬਾਕੀ ਆਇਆ ਭਾਈ ਦੇਖ, ਮੈਂ ਤਾਂ ਹੈਗਾ ਸ਼ੌਕੀਨ ਮਿੱਠੇ ਦਾ। ਤੁਸੀਂ ਜੇ ਦੋ ਚਾਰ ਆਲੂ ਚੀਰਨੇ ਨੇ, ਬੇਸਨ ਚ ਚੀਰ ਕੇ ਛੱਡ ਦੋ ਤੇਲ ਚ ਹੈ।
ਉਹ ਕੋਈ ਗੱਲ ਨਹੀਂ, ਪਕੌੜੇ ਤਾਂ ਹੁਣ ਚੰਗੀ ਤਰ੍ਹਾਂ ਖਵਾਏ ਜਾਣਗੇ, ਉਹ ਵੀ ਮਿੱਠੇ ਤੁਹਾਨੂੰ।
ਹਾਂ, ਬਾਲਾ ਕਰਦੀ ਇੱਥੋਂ ਡੈਰੀ ਤੋਂ ਪਨੀਰ ਫੜ ਲਿਓ, ਵਿੱਚ ਪਨੀਰ ਵਾਲਾ ਕੱਢ ਦਿਓ ਇੱਕ ਅੱਧਾ ਪਕੌੜਾ ਸ਼ਕੌੜਾ ਤਾਂ ਬਣਾਓ ਨਾ। ਹਾਂ,
ਆਹੋ ਹੋਰ ਵਧੀਆ, ਜਿਵੇਂ ਵਿਚਾਰੀ ਉਹ ਹਸਪਤਾਲ 'ਚ ਪਈਆ ਸੋਹਣੇ ਲੱਗ ਰਹੇ ਆਪਾਂ ਕੜਾਹੀ ਚੜਾਉਂਦੇ।
ਨਹੀਂ ਚਲੋ ਉਹ ਤਾਂ ਆਇਆ, ਨਹੀਂ ਨਹੀਂ ਰਾਮ,
ਹੋਰ ਉਹਦਾ ਭੈਣ ਦਾ ਖਸਮਾ ਵੱਡੀ ਪਈ ਐ।
ਦੇਖੋ ਮੇਰੀ ਗੱਲ ਸੁਣ ਰਾਮ, ਕੁਦਰਤ ਮੂਹਰੇ ਕਿਸੇ ਦਾ ਕੋਈ ਉਹ ਨਹੀਂ। ਦੇਖੋ ਤਾਂ ਮਸ਼ੀਨਰੀ ਖੜ ਗਈ, ਠੀਕ ਹੈ, ਮਸ਼ੀਨਰੀ ਖੜੀ ਹੋਈ।
ਹੂੰ
ਹੁਣ ਤੈਨੂੰ ਮੈਂ ਗੱਲ ਦੱਸ ਦਾਂਗਾ ਭਾਈ, ਦੇਖ ਲੈ ਦਹੀਂ ਕਿੰਨੀ ਖਾਂਦੀ ਸੀ ਉਹ।
ਗਿੱਟੇ ਤੇ ਖੁਰਕ ਹੋਣ ਲੱਗ ਗਈ ਯਾਰ, ਕਿਤੇ ਰੂੜੀ 'ਚ ਕਰਕੇ ਤਾਂ ਨਹੀਂ ਹੋ ਗਈ?
ਮੇਰੀ ਗੱਲ ਤਾਂ ਸੁਣ, ਪਹਿਲਾਂ ਮੈਂ ਉਹਦੀ ਗੱਲ ਦੱਸਦਾ ਤੈਨੂੰ।
ਹੂੰ
ਦੁੱਧ ਪੀਂਦੀ ਸੀ ਕੱਲੀ ਉਹ, ਉਹਦਾ ਤਾਂ ਕਰਕੇ ਪਿਫਰਾ ਗਲ ਗਿਆ, ਪਤਾ ਨਹੀਂ ਪਿੱਤਾ ਗਲ ਗਿਆ, ਉਹ ਤਾਂ ਆਪਦੀ ਕਰਤੂਤ ਤੋਂ ਪਈ ਹੈਗੀ।
ਅੱਛਾ, ਦਹੀਂ ਵਾਲੀ ਖਾਂਦੀ ਦੀ ਮੈਂ ਤਾਂ
ਜੇ ਹੁਣ ਆਪਾਂ ਭੁੱਖੇ ਮਰ ਜਾਈਏ ਫੇਰ ਕਿਹੜਾ ਉਹ ਠੀਕ ਹੋ ਜੂ? ਉਹ ਤਾਂ ਰੋਗ ਨੇ ਤਾਂ ਆਪਦੇ ਉਹਦੇ ਨਾਲ ਜਾਣਾ ਨਾ।
ਬਾਈ ਜੀ ਬਾਈ ਜੀ, ਮੇਰੀ ਗੱਲ ਤਾਂ ਸੁਣ ਲਓ। ਆ ਬਾਲਾ ਸਿਆਣਾ ਬਣਦਾ ਇੱਥੇ, ਇਹ ਸਿਆਣੇ ਨੇ ਕੀ ਚੰਦ ਚਾੜੇ ਨੇ, ਪਹਿਲਾਂ ਉਹ ਵੀ ਸੁਣ ਲਓ।
ਇਹਦਾ ਤਾਂ ਫਿਰ ਹੁਣ ਤੈਨੂੰ ਪਤਾ ਹੀ ਹੈਗਾ।
ਇਹ ਤਾਂ ਫਿਰ ਹੁਣ ਤੇਰੇ ਸਾਹਮਣੇ ਆ ਸ਼ੇਰ, ਆਪਾਂ ਤਾਂ ਕੋਈ ਗੱਲ ਮਾੜੀ ਚੰਗੀ ਕਿਸੇ ਨੂੰ ਕਹਿੰਦੇ ਨਹੀਂ।
ਹਾਂ, ਇਹ ਤਾਂ ਮੈਂ ਤੈਨੂੰ ਗੱਲ ਦੱਸਦਾ ਭਾਈ, ਇਹ ਤਾਂ ਜਮਾ ਨਾ ਟੱਲੀ ਵਰਗਾ ਹੋ ਜਾਂਦਾ। ਕੱਲ ਮੈਂ ਰੂੜੀ 'ਚ ਤਾਂ ਦੱਬਤਾ ਸੀ ਇਹ, ਹੋਰ ਜੇ ਘੰਟਾ ਇੱਕ ਰਹਿੰਦਾ ਰੂੜੀ 'ਚ ਇਹ ਤਾਂ ਜਮਾ ਟੱਲੀ ਵਾਂਗੂ ਖੜਕਦਾ ਪੂਰਾ।
ਹੋਰ ਸਾਰੀ ਕਿਤਾਬ ਉਹਨੇ ਪੜ੍ਹ ਲਈ ਤੀ, ਵਰਕੇ ਦੋ ਹੀ ਰਹਿ ਗਏ, ਉਹਦੀ ਸੰਦੀਪ ਆ ਗਿਆ।
ਬਾਅਦ ਉਹ ਤਾਂ ਉਹ ਵੀ ਕੰਠ, ਉਹ ਤਾਂ ਮੇਰੀ ਗੱਲ ਸੁਣ, ਉਹ ਤਾਂ ਮੈਂ ਉਹ ਵੀ ਕੰਠ ਕਰ ਲਈ ਜਿਹੜੀ ਉਹ ਕਿਤਾਬ ਹੈਗੀ, ਨੁਕਤੇ ਵਾਲੀ ਕਿਤਾਬ ਹੈ ਆਪਣੀ।
ਕਿਤਾਬ ਇਹ ਪੜ੍ਹੀ ਜਾਂਦਾ ਸੀ ਵਿਚਾਰਾ,
ਮੈਨੂੰ ਐਂ ਦੱਸ ਭਾਈ, ਤੈਨੂੰ ਤਾਂ ਨਹੀਂ ਕੋਈ ਰੋਗ ਰਾਗ ਹੈਗਾ ਕੋਈ ਵੀ ਦੁੱਖ ਦਾ ਕਰਦਾ ਹੋਵੇ ਕੁਛ? ਆਪਾਂ ਫਿਰ ਕਰਦਾ ਰਿਹਾ ਇਲਾਜ।
ਇਹਦਾ ਜੜ ਚੱਕਦਾ ਬਿਮਾਰੀ ਦੀ।
ਨਿਗਾਹ ਘਟ ਗਈ ਮੇਰੀ।
ਨਿਗਾਹ ਘਟ ਗਈ ਦੂਰ ਦੀ ਕਿ ਨੇੜੇ ਦੀ?
ਬਣਾਓ ਸ਼ਰਮਾ,
ਦੂਰ ਦੀ, ਮੈਨੂੰ ਦੂਰੋਂ ਆਉਂਦਾ ਬੰਦਾ ਦਿੰਦਾ ਨਹੀਂ ਕੋਈ।
ਅੱਛਾ, ਇਹ ਉਰੇ ਆ ਕੇ ਹੋਇਆ ਕਿ ਪਹਿਲਾਂ ਜਮਾਂਦਰੂ ਆ?
ਉਰੇ ਆ ਕੀ ਹੋਇਆ?
ਸੱਚ ਦੱਸਦੀ ਤੇਰਾ ਕੁੜੀਏ ਭਲਾ ਕਰ ਦੂ ਬੰਦਾ ਇਹ, ਇਹਨੂੰ ਸੱਚ ਦੱਸਦੀ ਹੈ।
ਪਾਣੀ ਬਦਲ ਹੋ ਗਿਆ। ਨਾ ਨਾ, ਇਹ ਇੱਕ ਤਾਂ ਪਾਣੀ ਬਦਲ ਰਾਮ, ਇੱਕ ਤਾਂ ਇਹ ਵੱਡੀ ਗੱਲ ਹੈ ਜਿਹੜੀ, ਇਹ ਵੱਡਾ ਹੋ ਗਿਆ ਕੰਮ, ਪਾਣੀ ਬਦਲਣ ਦਾ ਹੋ ਗਿਆ।
ਉਹ ਮੇਰੀ ਗੱਲ ਸੁਣੋ, ਜ਼ਰੂਰੀ
ਖੜਦਾ
ਖੜ ਜਾ ਖੜ ਜਾ ਖੜ
ਗੱਲ ਤਾਂ ਰਹਿ ਗਈ।
ਇਹ ਵੀ ਗੱਲ ਨੋਟ ਕਰਨ ਵਾਲੀ ਐ, ਪਾਣੀ ਬਦਲਣਾ ਨੇਗਾ ਤੇ ਅਸ਼ਕ ਪੈਂਦਾ।
ਖੜ ਜਾ ਖੜ ਜਾ ਭਾਈ, ਖੜ ਜਾ, ਦਿਮਾਗ ਤੇ ਹਾਂ ਮਾੜਾ ਦਿਮਾਗ ਤੇ ਵਜਨ ਪਾਇਆ ਮੈਂ, ਖੜ ਜਾ, ਹੁਣ ਤੇਰਾ ਉਹ ਕਰਾਂਗੇ।
ਪਰਾਂ ਹੋ ਜਾ, ਦੇਖੀ ਕਿਤਾਬ ਖੋਲੂ ਇਹ ਕਿਤੇ ਜਿਲਤ ਖਿੱਚਦੇ ਇਧਰੋਂ।
ਖੜ ਜਾ ਖੜ ਜਾ, ਆਪਣਾ ਸਫਾ ਨੰਬਰ ਇਹ 40 ਚ 4 ਪਾ ਕਿੰਨੇ ਹੋ ਗਏ?
44।
44।
ਹਾਂ
44 ਦੀ 8ਵੀਂ ਲਾਈਨ ਆਪਣਾ। ਹਾਂ ਭਾਈ, ਮੇਰੀ ਗੱਲ ਸੁਣ, ਦੇਖ ਦੇਖ, ਇੱਕ ਤਾਂ ਤੈਂ ਜਦੋਂ ਤੂੰ ਮੰਨ ਕੇ ਚੱਲ ਸਵੇਰੇ ਉੱਠ ਖੜੀ, 4 ਵਜੇ ਉੱਠੇ, 5 ਵਜੇ ਉੱਠੇ, ਇੱਕ ਤਾਂ ਤੇ ਤੁਰਨਾ ਘਾਹ ਤੇ ਆਪਣੇ ਕੱਚਾ ਘਾਹ ਨਹੀਂ ਹੁੰਦਾ ਜਿਹੜਾ, ਉਹ ਖੜਾ ਹੁੰਦਾ ਖੱਬਲ।
ਚੱਕ ਹੁਣ ਤੇਰਾ ਰੋਗ ਚੱਕਿਆ ਗਿਆ, ਚੱਕ ਲਈ ਕਿਤਾਬ ਜੱਟ ਨੇ। ਹਾਂ ਅੰਗਰੇਜ਼ੀ?
ਹਾਂ, ਨਾ ਨਾ, ਖੱਬਲ ਹੋਵੇ ਚਾਹੇ ਅੰਗਰੇਜ਼ੀ ਹੋਵੇ।
ਹਾਂ, ਅੱਛਾ,
ਹਾਂ, ਵੀ ਜਾਣੀ ਕਿ ਖੱਬਲ ਤੇ ਤੁਰਨਾ।
ਤੇਲ ਤੇ।
ਹਾਂ, ਇੱਕ ਭਾਈ ਤਾਂ ਨਾ ਜਿਵੇਂ ਆਪਣੀ ਸੌਂਫ ਹੁੰਦੀ ਹੈ, ਸੌਂਫ ਵਿੱਚ ਧਾਗਾ ਮਿਸਰੀ ਕੁੱਟ ਕੇ ਸਮਝੋ ਉਹ ਵੀ ਖਾਇਆ ਕਰ, ਤੜਕੇ ਵੀ ਦੋ ਚਮਚੇ, ਹੱਥ ਨਹੀਂ ਵੀ ਦੋ ਚਮਚੇ।
ਅੱਛਾ,
2.5 ਨੰਬਰ ਤੈਨੂੰ ਮੈਂ ਦੱਸਦਾ, ਇੱਥੋਂ ਕੁੜੀ ਸੀ ਇੱਕ 2.5 ਨੰਬਰ, ਉਹਦੀ ਨਿਗਾਹ ਐਨਕ ਲੱਗੀ ਹੋਈ ਸੀ 2.5 ਨੰਬਰ ਦੀ, ਮੈਂ ਉਹ ਲਾਹਤੀ ਸੀ। ਜੇ ਨਾ ਕੋਈ ਫਰਕ ਪਿਆ ਫਿਰ ਬਣਾਉ ਸੁਰਮਾ।
ਚੱਕ।
ਹਾਂ, ਦੇਖਾਂ ਕਿ ਮੈਂ ਦੇਖਾਂ ਡੇਲੀ ਮਾੜੀ ਜੀ ਐ ਕਰੀ ਐ ਫਰਕ ਆ ਥੋੜਾ ਜਿਹਾ।
ਹਾਂ, ਡੇਲੀ ਦੇਖ, ਹੋਰ ਅੰਦਰ ਪੁਤਲੀ ਚੈੱਕ ਕਰ, ਗਾਹਾਂ ਵਾਲੀ, ਗਾਹਾਂ ਵਾਲੀ ਪੁਤਲੀ ਤੇ ਮਾਰਨੇਗਾ।
ਹਾਂ,
ਨਿਗਾਹ ਤਾਂ ਮੇਰੀ ਤੁਸੀਂ ਬਾਅਦ ਚੋਂ ਪੂਰੀ ਕਰਿਓ, ਪਹਿਲਾਂ ਮੇਰੀ ਗੱਲ ਸੁਣੋ। ਆ ਲਾਭੋ ਆਈ ਸੀ, ਚੰਗਾ ਜਲੂਸ ਕੱਢ ਕੇ ਗਈ ਆ ਮੇਰਾ।
ਅੱਛਾ, ਜਲੂਸ ਕਿਵੇਂ ਕੱਢ ਗਈ ਉਹ? ਕੀ ਗੱਲ ਹੈ? ਦੇਣਾ ਉੱਪਰ ਉਹਦਾ ਕੁਛ ਸੜੇ ਹਣ ਤੀਵੀਂ ਦਾ।
ਐਂ ਬੇਅਕਲ ਐ, ਐਂ ਬੇਅਕਲ ਐ।
ਇਹਨੇ 35,000 ਰੁਪਇਆ ਦੇਣਾ ਉਹਨਾਂ ਦਾ, ਤਾਂ ਜਲੂਸ ਕੱਢ ਕੇ ਗਈ ਆ। ਅਗਲੀ ਕਹਿ ਕੇ ਗਈ ਆ ਥਾਣੇ 'ਚ ਜਾ ਕੇ ਨਾਂ ਲਿਖਾਊਂ। ਮੇਰੇ ਕੋਲ ਸਾਡਾ ਕਿਉਂ ਲਿਖਾਉਂਦੀ ਆ? ਕਹਿੰਦੀ ਮੈਂ ਤਾਂ ਤਾਂ ਲਿਖਾਊਂ, ਤੁਹਾਡੇ ਘਰੇ ਰਹਿੰਦਾ, ਤੁਸੀਂ ਆਰਡਰ ਰੱਖਿਆ ਉਹਨੂੰ ਤਾਂ ਪੈਸੇ ਵੀ ਤੁਸੀਂ ਦਿਓ।
ਨਹੀਂ, ਲਾਭੋ ਦਾ 35 ਤਾਂ ਦੇਣਾ ਓਏ।
ਮੈਂ ਕਹਿੰਦਾ ਮੈਂ 35 ਰੁਪਈਆਂ ਦਾ ਨਹੀਂ ਹੈਗਾ, ਮੈਂ 35 ਕਿੱਥੇ ਦੇਣਾ, ਕੁਝ ਕਮਾਲ ਦੀ ਗੱਲ ਹੈ ਕੋਈ ਇਹ।
ਇੱਕ ਮੁੰਡਾ ਜਿਹਾ ਆਇਆ ਸੀ, ਉਹਦੇ ਨਾਲ ਬੋਲਣ ਦੀ ਜਮੀ ਅਕਲ ਨਹੀਂ, ਜੀ ਤਾਂ ਕਰੇ ਬੁੱਥਾੜੇ ਤੇ ਮਾਰਾਂ ਮੈਂ ਇੱਕ।
ਉਹ ਤਾਂ ਊਂ ਲਈ ਯੂ ਕਰਕੇ ਵੀ 30 35 ਜਾਂ ਦੇਤਾ, 5-7 ਹਜ਼ਾਰ ਮੈਂ ਬਣਾ ਲੂ।
ਖੜਤੇ ਮੈਂ ਇੱਕ ਮਿੰਟ, ਇੱਕ ਮਿੰਟ ਖੜ, ਮੈਂ ਲੱਭ ਨਹੀਂ, ਖੜ ਜਾ, ਖੜ ਜਾ, ਇੱਕ ਮਿੰਟ ਤਾਂ ਖੜ, ਇੱਕ ਮਿੰਟ।
ਬਸ ਤੂੰ ਰਹਿਣ ਦੇ ਡਾਕਟਰਾ, ਬਾਅਦ ਡਾਕਟਰਾ ਤੂੰ ਮੰਨ ਗੱਲ, ਆਪਾਂ ਕਰਨ ਦੁਕਾਨਦਾਰੀ ਤੇਰੀ ਦੁਕਾਨਦਾਰੀ ਤੇ ਅਸ਼ਕ ਪਊ ਇਹ।
ਮੈਂ ਐ ਕਰ, ਗੱਲ ਸੁਣ ਲੈ ਭਾਈ, ਮੈਂ ਮਾੜਾ ਪੁੱਛੀ ਆਉਣਾ ਲੱਭ ਨੂੰ, ਆਏ ਕਿਵੇਂ ਉਹ ਯਾਰ ਜਵਾਕੜੀ ਤੇ ਰੋਹ ਮਾਰ ਕੇ ਜਾਂਦੀ ਆ ਉਹ।
ਹਾਂ,
ਮੈਨੂੰ ਪਤਾ ਪਤਾ ਤੁਹਾਨੂੰ ਕਿੰਨਾ ਬੋਲ ਕੇ ਗਈ ਆ ਮੈਨੂੰ।
ਤੂੰ ਰੋ ਨਾ ਭਾਈ, ਰੋ ਨਾ, ਪਿੱਛਾ ਤੱਕਦੀ ਆ ਸੜੇ ਹਣ ਤੀਵੀਂ ਉਹ।
ਬਸ ਰੋ ਨਾ ਤੇਰੀ ਭਾਈ, ਰੋ ਨਾ, ਤੇਰੀ ਨਿਗਾਹ ਤੇ ਫੇਰ ਅਸ਼ਕ ਪਊਗਾ।
ਉੱਤੋਂ ਬੰਦਾ ਦਾ ਵੀ ਬੋਲਦਾ ਸੀਗਾ ਇੰਨਾ।
ਜਿਹੜੀ ਦਵਾਈ ਇਹਨੇ ਡਾਕਟਰ ਨੇ ਦੱਸੀ ਆ, ਲਿਖ ਲੈ, ਉਹ ਤੇ ਕੰਮ ਕਰ ਲੈ।
ਚੱਲ ਕੋਈ ਨਾ, ਤੂੰ ਐ ਕਰ ਭਾਈ, ਕੋਈ ਨਾ, ਅੰਦਰ ਜਾ ਕੇ ਤੂੰ ਦੁੱਧਾ ਤੇ ਪੀ ਹਨਾ, ਨਾਲੇ ਤੈਨੂੰ ਮੈਂ ਦੱਸਿਆ ਸੌਂਫ ਬਾਲ ਕੇ ਪੀ ਲੈ ਦੁੱਧ ਚ ਕੇਰਾ। ਹੋਰ ਦਵਾਈ ਕੱਲ ਤੋਂ ਸਟਾਰਟ ਕਰਾਂਗੇ ਆਪਾਂ।
ਆਹੋ,
ਆਏ ਆਪਾਂ ਚੱਲੀ ਉਹਦੇ ਕੋਲੇ। ਨਹੀਂ, ਮੈਂ ਦੇਖ ਕੇ ਆਉਣਾ ਦੇ ਉਹ ਬੋਲ ਕੇ ਮੈਂ ਗਈ ਉਹ ਤੀਵੀਂ।
ਜਾ ਭਾਗ ਜਾ ਫਿਰ ਤੂੰ। ਹੋਰ ਐਂ ਕਰ ਭਾਈ, ਉਹ ਮੇਰੀ ਤਾਂ ਗੱਲ ਸੁਣ ਲੈ, ਨਾਲੇ ਤਾਂ ਤੂੰ ਪੀ ਲਈ ਸੌਂਫ ਚੂੰਫ ਜੀ ਦੁੱਧ ਚ ਪਾ ਕੇ, ਨਾਲੇ ਅੱਧਾ ਗਲਾਸ ਜੀ ਮੈਨੂੰ ਕਰ ਲਿਆ ਗਲਾਸੀ ਬਸ ਦੁੱਧ ਦੀ।
ਹਾਂ ਹਾਂ,
ਹੋਰ ਆਪਾਂ ਨੂੰ ਕੋਈ ਐਂ ਵੀ ਪੈਰ ਹੈਂ
ਐ ਮੈਂ ਆਇਆ, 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 ਜਲਦੀ ਕੰਜਰ ਦੇ।
ਆ ਕੇ ਕਰਦੇ, ਫਿਰ ਮੈਂ ਜਾ ਕੇ ਆਉਣਾ, ਮੈਨੂੰ ਕਿੱਧਰ ਲਿਜਾਊ ਲਾਂਗੜੇ ਬੰਦੇ ਨੂੰ।
ਇਹਦਾ ਮਤਲਬ ਉਹੀ ਮੈਨੂੰ ਉਹ ਬੋਲ ਕੇ ਤੁਸੀਂ ਪੈਸੇ ਨਹੀਂ ਲਿੱਤੇ।
ਨਾ ਮੈਂ ਤਾਂ ਇਹੋ ਜਿਹੀਆਂ ਗੱਲਾਂ ਦਾ ਹੈ ਨਹੀਂ ਰਵਾਦਾਰ ਸ਼ੇਰ। ਹੋਰ ਬਾਕੀ ਡਾਕਟਰ ਪੂਰਾ ਪੱਕਾ ਹੈ, ਇਹੋ ਜਿਹੀ ਗੱਲ ਨਹੀਂ ਹੈ। ਬੜਾ ਮੂੰਹ ਨਾ ਲਾਇਆ ਕਰੇ ਇਹਨੂੰ, ਹੈ ਨਹੀਂ ਬੰਦਾ ਕੰਮ ਦਾ ਇਹ। ਆਹੋ ਆਹੋ, ਦਵਾਈ ਆ ਗਿਆ ਬਈ, ਆ ਗਿਆ ਓਏ।
ਚੰਗਾ ਚੰਗਾ, ਦੁੱਧ ਗਰਮ ਕਰਕੇ ਪੀਵਾਂ ਫਿਰ ਮੈਂ ਵੀ।
ਨਾ ਸਰਪੰਚ, ਐਂ ਲੱਗਦਾ ਨਹੀਂ ਪਤਾ। ਐਂ ਤਾਂ ਰਾਤ ਤਾਂ ਪਈ ਤਾਂ ਹੈਗੀ, ਸੁੱਤੀ ਪਈ ਤਾਂ ਮੈਨੂੰ ਬਿੜਕਾ ਹੈ। ਐਂ ਤਾਂ ਮੈਂ ਰਾਤ ਪਿਸ਼ਾਬ ਕਰਨ ਉੱਠਿਆ ਉਦੋਂ ਵੀ ਪਈ ਆ, ਤੜਕੇ 3 ਵਜੇ ਬਸ ਹੈ ਨਹੀਂ ਤੀ, ਫਿਰ ਤਾਂ ਕੱਲਾ ਪੂਰਾ ਹੀ ਰਹਿ ਗਿਆ। ਐਂ ਤਾਂ ਪਤਾ ਹੀ ਨਹੀਂ ਭੋਲੇ ਚਿਹਰੇ ਪਿੱਛੇ ਐਡਾ ਸ਼ੈਤਾਨ ਬੰਦਾ ਲੁਕਿਆ ਹੋਇਆ ਸਰਪੰਚ, ਫਿਰ ਤਾਂ ਗੱਲ ਹੀ ਹੋ ਜਾਂਦੀ।
ਠੇਕੇ ਤੇ ਜਾਨੀ ਬੜਾ ਲਾਹੀ ਮੈਨੂੰ ਜਾਂਦੀ ਜਾਂਦੀ।
ਤੂੰ ਮਰਨਾ ਠੇਕੇ ਤੇ, ਮੈਂ ਦਾਰੂ ਪੀਣੀ ਹੈਗੀ।
ਸਰਪੰਚ ਬਾਈ ਬਣ ਕੇ ਕਿਵੇਂ ਕਰ, ਮੇਰਾ ਹੱਲ ਕਰਕੇ ਦੇ ਬਾਈ। ਹੈਂ ਕਿਤੀ ਹੋਈ ਮੈਨੂੰ ਐ ਲੱਗਦਾ ਵੀ ਉਹ ਨਾ ਚੱਕ ਕੇ ਲੈ ਗਿਆ ਹੋਵੇ ਕੋਈ ਹੋਰ।
ਕੱਟ ਦੇ, ਮੇਰੀ ਸੁਣ ਲੈ ਪਹਿਲਾਂ।
ਹਾਂ, 2 ਤੋਲੇ ਤੀ ਗਏ, 2 ਤੋਲੇ ਲੈ ਕੇ ਗਈ ਆ। ਸਰਪੰਚ ਕਰ ਗੌਰ ਬਾਈ ਬਣ ਕੇ, ਵੋਟਾਂ ਵੇਲੇ ਦੇਖ ਲਾ ਮੈਂ ਕਿ ਮੇਰੇ ਡੰਡੌਤਾਂ ਕਰ ਕਰ ਵੋਟਾਂ ਪਵਾਈਆਂ ਨੇ ਲੋਕਾਂ ਤੋਂ। ਚੰਗਾ।
ਕਿਹਦੀ ਗੱਲ ਕਰਦਾ ਮੈਂ?
ਮੀਤਾਂ ਭੱਜ ਗਈ।
ਸੌ ਖਾ।
ਹੋਰ।
ਚੜਾ ਗਈ ਚੰਦ।
ਰਾਤ ਦੀ ਗਈ ਆ 3 ਕੁ ਵਜੇ ਦੀ ਤੜਕੇ ਦੀ।
ਹਾਂ।
ਉਦੋਂ ਮੈਂ ਬੱਕਰੀ ਅੰਦਰ ਕਰਨ ਉੱਠਿਆ, ਮੀਂਹ ਜਾ ਆ ਗਿਆ।
ਹਾਂ।
ਮਹਾ ਮੀਤਾਂ ਮੜਾ ਜਾ ਬੱਕਰੀ ਨੂੰ ਅੰਦਰ ਕਰਿਆ।
ਹਾਂ।
ਮੈਂ ਬੋਲ ਮਾਰੀ ਗਿਆ, ਮੀਤਾਂ ਕਿੱਥੇ ਬੋਲੇ, ਮੀਤਾਂ ਦਾ ਕੰਬਲ ਕੱਲਾ।
ਆ।
ਹਾਂ, ਉਧਰੋਂ ਟਰੰਕ ਪੱਟਿਆ ਪਿਆ, 2 ਤੋਲੇ ਸਿਉਣੇ ਦੇ ਲੈ ਗਈ।
ਸੌ ਖਾ।
ਹੋਰ ਹੁਣ ਕੀ ਪਤਾ ਬਸ ਹੁਣ ਖਾਕੀ ਨੰਗ ਤਾਂ ਹੋ ਹੀ ਗਏ, ਖਾਕੀ ਨੰਗ ਤਾਂ ਹੋ ਗਏ।
ਤੈਨੂੰ ਤਾਂ ਖਾਖੀ ਨੰਗ ਕਰ ਗਈ।
ਮਸਾਂ ਮੇਰਾ ਸਾਲਾ ਬਣਾਇਆ ਸੀਗਾ।
ਬਈ ਇਹਨਾਂ ਦਾ ਬੇੜਾ ਬੈਠਾ ਕਰਨੈਲ ਹੋਰਾਂ ਦਾ, ਕੀ ਜਲੂਸ ਕੱਢਿਆ ਇਹਨੇ ਤੇਰੇ ਵਿਆਹ 'ਚ।
ਬਸ ਬਈ ਮੈਂ ਤਾਂ ਉਹੀ ਦੰਦਾ, ਮੇਰੇ ਤੇ ਤਾਂ ਉਹੀ ਦੰਦਾ।
ਹਾਂ, ਤੈਨੂੰ ਪਤਾ ਅਗਲੀ ਨੂੰ ਪਤਾ ਲੱਗ ਗਿਆ ਹੋ ਵੀ ਜੇ ਇਹ ਜੇ ਕਰਤੂਤਾ ਕਰਦੇ ਕੱਲ ਨੂੰ ਇਹ ਤੂੰ ਵੀ ਕਰੇਂਗਾ, ਤਾਂ ਕਰਕੇ ਭੱਜ ਗਈ ਅਗਲੀ।
ਨਹੀਂ ਮੈਂ ਤਾਂ ਮਾੜਾ ਨਹੀਂ ਤੀ, ਮੈਂ ਤਾਂ
ਤੈਨੂੰ ਕਿਹੜਾ ਮਾੜਾ ਕਹਿੰਦਾ ਵੀ ਤੂੰ ਤਾਂ ਰਹਿੰਦਾ ਤਾਂ ਉਹਨਾਂ ਦੇ ਨਾਲ ਆ ਬੇ। ਤੇ ਉਹ ਕਹਾਵਤ ਸੁਣੀ ਹੈ, ਜਿਹੇ ਜੀ ਬੈਠ ਹੋਏ ਜੀ ਸੋਬਤ ਹੋ ਜਾਂਦੀ ਆ।
ਨਹੀਂ ਬੈਠਕ ਤਾਂ ਚੱਲ ਜਿਹੜੀ ਹੈਗੀ ਤੀ ਹੈਗੀ ਤੀ, ਫਿਰ ਉਹਨੂੰ ਭੱਜਣ ਦੀ ਕੀ ਲੋੜ ਤੀ ਬਈ? ਮੇਰੇ ਨਾਲ ਊਂ ਗੱਲ ਕਰਦੀ ਬਈ ਕਿ ਵੀ ਮੈਨੂੰ ਤੇਰਾ ਇਹ ਸਰਕਲ ਵਧੀਆ ਨਹੀਂ ਲੱਗਦਾ ਹੈ।
ਹਾਂ,
ਇਹ ਤਾਂ ਚੱਲ ਮੈਂ ਹੁਣ ਰਲਿਆ ਹੋਇਆ ਬਈ, ਰੋਟੀ ਰੋਟੀ ਟੁੱਕ ਚੱਲਦਾ ਇਸ ਘਰੋਂ। ਹੁਣ ਤਾਂ ਬੋਲਿਆ ਵੀ ਨਹੀਂ ਜਾਂਦਾ, ਤੜਕੇ ਦੇ ਬੈਣ ਪਾਏ।
ਹੁਣ ਤਾਂ ਜਾਣਾ ਕਿੱਥੇ ਐ?
ਮੈਂ ਤਾਂ ਠੇਕੇ ਤੇ ਲਾ ਦੇ, ਮੈਂ ਤਾਂ ਔਖਾ ਵਾਲਾ।
ਮੈਂ ਘਰੇ ਛੱਡਿਆ ਨਹੀਂ ਆ।
ਨਾ ਠੇਕੇ ਤੇ ਲਾ ਦੇ ਅੱਜ ਦਾ ਦਿਨ, ਕਿਵੇਂ ਕਰ ਬਸ ਔਖੀ ਸਖਾਲੀ।
ਚੰਗਾ ਚੱਲ, ਆਈ ਆਈ ਆਈ, ਚੱਲੀਏ, ਆਈ ਚੱਲੀਏ ਬੇ, ਇੱਧਰਲੇ ਤੇ ਚੱਲਾਂਗੇ।
ਆਈ ਆਈ ਮੋੜ ਇੱਧਰ ਲੈਤਾ।
ਛੇਤੀ ਲੈ ਕੇ ਆ, ਗੰਡਾਸਾ ਲੈ ਕੇ ਆ। ਗੰਡਾਸਾ ਕਿੱਥੇ ਹੈ?
ਕੀ ਹੋ ਗਿਆ ਜੀ? ਕੀ ਹੋ ਗਿਆ?
ਦੱਸ ਕਿੱਥੇ ਆ ਗੰਡਾਸਾ, ਕਿੱਥੇ?
ਗੰਡਾਸਾ ਮੈਨੂੰ ਕੀ ਪਤਾ ਕਿੱਥੇ ਆ।
ਹਾਂ, ਐਡੀ ਹਿੰਮਤ ਤੈਨੂੰ ਬੋਲ ਕਿਵੇਂ ਗਈ ਉਹ ਸੜੀ ਹੋਈ ਜਨਾਨੀ?
ਹਾਂਜੀ, ਮੈਨੂੰ ਬਹੁਤ ਕੁਝ ਬੋਲੀ ਆ ਉਹ, ਨਾਲ ਉਹਦੇ ਇੱਕ ਮੁੰਡਾ ਸੀ, ਉਹ ਵੀ ਬਹੁਤ ਕੁਝ ਬੋਲਿਆ ਮੈਨੂੰ।
ਹੈ ਮੁੰਡਾ? ਮੁੰਡਾ ਕਿਹੜਾ ਲਿਆਈ ਉਹ?
ਪਤਾ ਨਹੀਂ ਜੀ ਕੌਣ ਸੀਗਾ, ਪਰ ਬੋਲੇ ਬਹੁਤ ਮੈਨੂੰ ਉਹ। ਮੈਨੂੰ ਕਹਿੰਦੇ ਤੈਨੂੰ ਅੰਦਰ ਕਰਾਵਾਂਗੇ ਤੇਰਾ ਨਾ।
ਤੇਰੀ ਮਾਂ ਨੇ ਬੰਦਾ ਦੱਸ ਮੈਨੂੰ, ਬੰਦਾ ਦੱਸ ਕਿਹੜਾ ਤੀ, ਬੰਦਾ ਦੱਸ ਕਿਹੜਾ ਤੀ?
ਕੀ ਹੋ ਗਿਆ ਜੀ? ਕਿਉਂ, ਕੀ ਕਰੋਗੇ ਤੁਸੀਂ?
ਹੈ ਵੱਢੂਗਾ ਮੈਂ।
ਨਾ ਨਾ ਜੀ, ਵੱਢਣਾ ਨਹੀਂ, ਫਿਰ ਸੱਚੀ ਥਾਣੇ ਵਗ ਜਾਓਗੇ ਤੁਸੀਂ, ਤੁਹਾਨੂੰ ਜੇਲ੍ਹ ਹੋ ਜੂ।
ਕੀ ਕਹਿ ਕੇ ਕੀ ਗਈ ਹੈ ਤੈਨੂੰ?
ਮੈਨੂੰ ਕਹਿੰਦੀ ਤੁਹਾਡਾ ਨਾਮ ਨਾ ਥਾਣੇ 'ਚ ਲਿਖਾਊ, ਤੈਨੂੰ ਘਸੀਟੂੰਗੀ ਥਾਣੇ 'ਚ।
ਅੱਛਾ, ਐਂ ਕਹਿ ਕੇ ਗਈ ਹੈ?
ਹਾਂ ਹਾਂ, ਕਹਿੰਦੇ
ਕਾ ਤੋਂ ਕੜੀ ਸਿੰਘੀ ਬਈ? ਕਰਤੂਤਾਂ ਤਾਂ ਤੁਸੀਂ ਮਾੜੀਆਂ ਕਰਦੇ ਹੋ, ਤੈਂ ਕੀ ਕਰਤਾ?
ਉਹੀ ਤਾਂ ਕਹਿੰਦੇ ਜੀ, ਮੈਂ ਤਾਂ ਉਹਨੂੰ ਕੁਛ ਕਿਹਾ ਵੀ ਨਹੀਂ ਸੀ, ਫਿਰ ਵੀ ਮੈਨੂੰ ਵੱਧ ਚੜ ਕੇ ਬੋਲੇ।
ਕਮਾਲ ਦੀ ਗੱਲ ਆ, ਮੈਨੂੰ ਹਰਖ ਚੜੀ ਜਾਂਦਾ। ਮੈਨੂੰ ਗੰਡਾਸੀ ਦੱਸ ਦੇ ਕਿੱਥੇ ਆ।
ਨਾ ਜੀ ਨਾ ਜੀ, ਤੁਹਾਡੇ ਪੈਰੀ ਪੈਣੀ ਆ, ਪੈਰੀ ਪੈਣੀ ਆ ਮੈਂ।
ਨਾ ਨਾ, ਮੈਂ ਪੈਰੀ ਨਾ ਪੈ, ਤੇਰੇ ਕਰਕੇ ਤਾਂ ਮੈਂ ਗਲ ਪੈਣ ਨੂੰ ਫਿਰਦਾ।
ਨਾ ਜੀ, ਜਾਣਾ ਨਹੀਂ ਤੁਸੀਂ, ਤੁਸੀਂ ਗੰਡਾਸਾ ਲੈ ਕੇ ਨਹੀਂ ਜਾਣਾ।
ਤੂੰ ਪੈਰੀ ਕਿਉਂ ਪੈਣੀ ਐ?
ਰਹਿਣ ਤੋਂ ਠੰਡੇ ਹੋ ਜਾਓ। ਕਰਨੈਲ ਗਿਆ ਉਹਦੇ ਨਾਲ ਗੱਲ ਕਰਨ ਲੱਭਣਾ।
ਆ ਐ ਜੇ ਫਿਰ ਬੋਲ ਜਾ ਤੂੰ ਬਦਲਦੀ ਆ।
ਨਹੀਂ, ਮੈਂ ਦੱਸਦੀ ਆ, ਉਹ ਗਿਆ ਹੈਗਾ, ਉਹ ਆਇਆ ਸੀ, ਮੈਨੂੰ ਦੱਸਿਆ, ਰਾਮਾ ਵੀ ਨਾਲ ਸੀ। ਰਾਮਾ ਕਹਿੰਦਾ ਮੈਂ ਤਾਂ ਪੈਸੇ ਨਹੀਂ ਲਿੱਤੇ।
ਪੈਸੇ ਨਹੀਂ ਦਿੱਤੇ?
ਹਾਂ।
ਇਹ ਭਾਈ ਮੈਨੂੰ ਮੁੱਦਾ ਸਮਝ ਨਹੀਂ ਆਇਆ ਪਹਿਲੀ ਗੱਲ ਤਾਂ ਉਹਨਾਂ ਦਾ ਹੈ। ਮੈਨੂੰ ਐ ਸਮਝ ਨਹੀਂ ਆਉਂਦੀ, ਸਾਰੀਆਂ ਪਸੋੜੀਆਂ ਉਹ ਪਾਉਣ ਹੈ। ਅੱਛਾ ਭੁਗਤੀ ਆਪਾਂ ਹੈ, ਇਹ ਕੀ ਮਤਲਬ ਹੋਇਆ?
ਹੋਰ ਕੀ, ਉਹ ਤਾਂ ਕਹਿੰਦਾ ਫਿਰ ਮੈਂ ਪੈਸੇ ਨਹੀਂ ਲਿੱਤੇ।
ਤੂੰ ਮੈਨੂੰ ਰੋਕ ਨਾ, ਮੈਨੂੰ ਛੇਤੀ ਗੰਡਾਸਾ ਲਿਆ ਕੇ ਦੇ ਦੇ, ਮੇਰਾ ਖੂਨ ਠੰਡਾ ਹੋ ਜਾਊਗਾ।
ਨਾ ਜੀ। ਨਾ ਨਾ ਨਾ, ਮੇਰੀ ਗੱਲ ਸੁਣੋ, ਤੁਹਾਨੂੰ ਮੇਰੀ ਸਹੁੰ ਲੱਗੇ, ਮੇਰੀ ਸਹੁੰ ਲੱਗੇ ਤੁਹਾਨੂੰ, ਤੁਸੀਂ ਮੇਰਾ ਮਰਿਆ ਮੂੰਹ ਦੇਖੋ।
ਤੂੰ ਬਾਅਦ ਚੋਂ ਮੀਂਹ ਪੈਣ ਲੱਗ ਗਿਆ, ਮੀਂਹ ਨਾਲ ਠੰਡਾ ਹੋ ਜਾਊਗਾ। ਹਾਂ ਐ ਨਾ ਕਰ, ਐ ਤੂੰ ਤਾਂ ਫਿਲਮ ਐ ਨਹੀਂ, ਆਏ ਨਾ ਤੂੰ ਕਹਿ ਫਿਰ ਮੜਾ ਕਿਹੜਾ ਗੱਲ ਤਾਂ ਕਰਕੇ ਆਉਂਗਾ ਨਾ ਮੈਂ। ਹੱਕ ਤਾਂ ਬਣਦਾ, ਇਹਦਾ ਮਤਲਬ ਕੀ ਹੋਇਆ? ਕੱਲ ਨੂੰ ਫੇਰ ਆਉਣਗੇ।
ਰਹਿਣ ਦੋ ਜੀ, ਮੈਂ ਤਾਂ ਕਹਿੰਦੀ ਹਾਂ ਕਾਹਦੇ ਵਾਸਤੇ, ਉਹਨਾਂ ਦਾ ਮਾਮਲਾ ਆਪੇ ਸੁਲਝਾਉਣ ਦੋ, ਆਪਾਂ ਕਾਹਤੋਂ।
ਉਹ ਮਾਮਲਾ ਉਹਨਾਂ ਦਾ, ਪਰ ਬੋਲ ਕੇ ਤਾਂ ਤੈਨੂੰ ਗਏ ਨੇ ਨਾ।
ਉਹ ਮੇਰੀ ਗੱਲ ਸੁਣੋ, ਮੈਂ ਨਾ ਗੁਲਗੁਲੇ ਬਣਾਏ ਨੇ,
ਗੁਰਗੁਲੇ ਫਿਰ ਉਰੇ ਰੱਖਾਂ, ਮੈਂ ਆ ਕੇ ਖਾਣਾ ਮੜਾ।
ਖਾ ਕੇ ਖਾ ਹੀ ਲਓ ਜੀ, ਛੱਡੋ।
ਕਮਾਲ ਦੀ ਗੱਲ, ਤੂੰ ਮੈਨੂੰ ਰੋਕ ਕਾਹਤੋਂ ਰਹੀ ਹੈ? ਤੈਨੂੰ ਡਰ ਕਾਹਦਾ ਹੋ ਰਿਹਾ?
ਦੇਖੋ ਜੀ, ਮੇਰੇ ਤਾਂ ਸਿਰ ਤੇ ਸਾਈ ਤੁਸੀਂ ਹੋ, ਤੇ ਤੁਹਾਨੂੰ ਜੇਲ੍ਹ ਹੋ ਗਈ ਫਿਰ ਮੈਂ ਕਿੱਥੇ ਜਾਊਂਗੀ? ਤੁਹਾਨੂੰ ਵੀ ਪਤਾ ਲੋਕਾਂ ਦੀ ਨਜ਼ਰਾਂ ਬਹੁਤ ਬੁਰੀਆਂ ਨੇ, ਕੀ ਪਤਾ ਤੁਹਾਡੇ ਜਾਣ ਤੋਂ ਬਾਅਦ ਕੌਣ ਮੇਰੇ ਤੇ ਨਜ਼ਰ ਪਾ ਦੇ।
ਉਹ ਜੱਟ ਜੇਲਾਂ ਤੋਂ ਨਹੀਂ ਡਰਦੇ ਹੁੰਦੇ।
ਬਸ ਕਰੋ ਜੀ, ਇੰਨਾ ਗੁੱਸਾ ਨਾ ਕਰੋ। ਨਾਲੇ ਜੇਲ੍ਹਾਂ ਬਾਰੇ ਨਾ ਸੋਚੋ, ਤੇ ਜੇਲ੍ਹ 'ਚ ਵਗ ਕੇ ਪੈਸੇ ਕਿੰਨੇ ਲੱਗਣਗੇ ਉਹਦੇ ਬਾਰੇ ਸੋਚੋ ਤੁਸੀਂ।
ਹਾਂ, ਪੈਸੇ ਤਾਂ ਲੱਗਣਗੇ ਨਾ।
ਹਾਂ।
ਗੁਰਗਲੇ ਬਣ ਗਏ ਭਲਾ?
ਹਾਂ, ਬਣ ਗਏ।
ਮੀਂਹ ਵੀ ਆਉਣ ਲੱਗ ਗਿਆ। ਮੇਰੇ ਗੁੱਸੇ ਤੇ ਤਾਂ ਦੇਖ ਲੈ ਰੱਬ ਵੀ ਉਹ ਕਹਿੰਦਾ ਰੋਂਦਾ ਹੈਗਾ ਵੀ ਨਾ ਕਿਸੇ ਦਾ ਘਰ ਉੱਜੜ ਜੂ, ਕੋਈ ਫਾਇਦਾ ਨਹੀਂ ਤੇਰਾ ਗੁੱਸਾ ਪੈਣਾ।
ਹਾਂ ਹਾਂ।
ਆ ਜਾ ਫਿਰ ਗੁਲਗੁਲੇ ਖਾਣੇ।